ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪੰਜਾਬ ਫੇਰੀ ਦੇ ਕਈ ਕੋਣ ਨੇ। ਇੱਕ ਪਾਸੇ ਉਹ ਆਪਣੀ ਲੀਡਰਸ਼ਿਪ ਨੂੰ ਜਦੋਂ ਮੁਲਾਕਾਤ ਦੇ ਲਈ ਅਗਾਂਹ ਵਧਦੇ ਨੇ ਤਾਂ ਉਹਦੇ ਵਿੱਚੋਂ ਜਿੱਥੇ ਜਾ ਕੇ ਰੁਕਦੇ ਨੇ, ਉਹ ਨੇ ਉਹ ਬੀਜੇਪੀ ਦੇ ਲੀਡਰ ਜਿਹੜੇ ਦੂਸਰੇ ਪਾਸਿਓਂ ਆਏ ਨੇ, ਉਹਨਾਂ ਨੂੰ ਉਹ ਵੱਧ ਸਮਾਂ ਦਿੰਦੇ ਨੇ। ਇਹ ਵੀ ਕੋਈ ਸੁਨੇਹਾ ਸੀ। ਪਰ ਉਹਦੇ ਨਾਲੋਂ ਵੱਡੀ ਗੱਲ ਕਿ ਉਹ ਪ੍ਰਧਾਨ ਮੰਤਰੀ ਵਜੋਂ ਆਏ ਸੀ ਤੇ ਸਾਡੇ ਮੁੱਖ ਮੰਤਰੀ ਸਾਹਿਬ ਕਿੱਥੇ ਸੀ? ਪਿਛਲੀ ਵਾਰ ਜਦੋਂ ਪ੍ਰਧਾਨ ਮੰਤਰੀ ਦੀ ਪੰਜਾਬ ਫੇਰੀ ਸੀ ਤਾਂ ਮੁੱਖ ਮੰਤਰੀ ਸਾਹਿਬ ਹਸਪਤਾਲ ਸੀ। ਇਸ ਵਾਰ ਹਸਪਤਾਲ ਤਾਂ ਨਹੀਂ ਸੀ, ਸਟੇਜਾਂ ਤੇ ਸੀ, ਪਰ ਦੂਰੀ ਨਜ਼ਰ ਆਈ। ਉਹ ਦੂਰੀ ਦੇ ਕੀ ਕਾਰਨ ਨੇ? ਕੀ ਪ੍ਰਧਾਨ ਮੰਤਰੀ ਤੋਂ ਸੂਬੇ ਦੇ ਮੁੱਖ ਮੰਤਰੀ ਨੇ ਨੇੜੇ ਜਾ ਕੇ ਮੁਲਾਕਾਤ ਕਰਕੇ ਸੂਬੇ ਦੇ ਲਈ ਕੁਝ ਤਜਵੀਜ਼ਾਂ ਰੱਖਣੀਆਂ ਹੁੰਦੀਆਂ, ਕੁਝ ਪਹਿਲਕਦਮੀ ਕੀਤੀ ਜਾ ਸਕਦੀ ਹੈ? ਕੀ ਇਹਦੇ ਰਾਜਨੀਤਿਕ ਮਾਇਨੇ ਨੇ? ਕੀ ਇਹਦੇ ਸਿਆਸੀ ਮਾਇਨੇ ਨੇ? ਕੀ ਵਿਰੋਧੀ ਧਿਰ ਤੇ ਸੱਤਾਧਾਰੀ ਧਿਰ ਦਾ ਇਹ ਟਕਰਾਅ ਹੀ ਇੱਕ ਤਰ੍ਹਾਂ ਦਾ ਹੁੰਦਾ ਕਿ ਹਾਂ, ਇਹ ਸੂਬੇ ਦੇ ਵਿੱਚ ਡਬਲ ਇੰਜਣ ਨਹੀਂ ਤਾਂ ਫਿਰ ਉਹ ਵੀ ਨੇੜੇ ਨਹੀਂ, ਇਹ ਵੀ ਨੇੜੇ ਨਹੀਂ? ਇਹ ਦੂਰੀ ਦੇ ਕੀ ਕਾਰਨ ਨੇ ਤੇ ਇਹਦਾ ਅਸਰ ਪੰਜਾਬ ਤੇ ਕੀ ਪੈਣਾ, ਜਾਂ ਆਉਂਦੀਆਂ ਵੀਹ ਸੌ ਸਤਾਈ ਦੀਆਂ ਚੋਣਾਂ ਨੂੰ ਧਿਆਨ 'ਚ ਰੱਖ ਕੇ ਕੌਣ ਨੇੜੇ ਤੇ ਕੌਣ ਦੂਰ ਰਹਿਣਾ ਚਾਹੁੰਦਾ ਸੀ? ਮੁੱਖ ਮੰਤਰੀ ਵਾਲਾ ਪੱਖ ਤੇ ਪ੍ਰਧਾਨ ਮੰਤਰੀ ਵਾਲਾ ਇਹ ਪਹਿਲੂ, ਇਸ ਨੂੰ ਜਿੱਥੇ ਵਾਚਣਾ ਜ਼ਰੂਰੀ ਹੈ, ਉੱਥੇ ਆਉਂਦੇ ਦਿਨਾਂ ਦੇ ਵਿੱਚ ਅਮਿਤ ਸ਼ਾਹ ਨੇ ਵੀ ਪੰਜਾਬ ਆਉਣਾ ਹੈ ਤੇ ਦੂਜੇ ਰਾਜਨੀਤਿਕ ਦਲ ਵੀ, ਚਾਹੇ ਪੁਨਰ ਸੁਰਜੀਤ ਹੈ ਚਾਹੇ ਹੋਰ ਹੈ, ਉਹ ਵੀ ਸਾਰੇ ਅਗਾਂਹ ਵਧਣ ਲਈ ਤਰਲੋ ਮੱਛੀ ਹੈਗੇ ਨੇ, ਉਹ ਵੀ ਆਪੋ ਆਪਣੀ ਜਦੋਜਹਿਦ ਕਰ ਰਹੇ ਨੇ। ਪਰ ਜ਼ਮੀਨਾਂ ਵਾਲਾ ਮਸਲਾ ਪੰਜਾਬ ਦੇ ਮੂਹਰੇ ਇੱਕ ਵਾਰ ਫਿਰ ਚੁਣੌਤੀ ਬਣ ਕੇ ਉਸੇ ਤਰ੍ਹਾਂ ਖੜਾ ਹੈ। ਗਮਾਡਾ ਕਹਿੰਦੇ ਜੀ ਐਕਟ ਦੇ ਤਹਿਤ ਜ਼ਮੀਨਾਂ ਹਾਸਲ ਕਰਨ ਦਾ ਦਮ ਤਾਂ ਭਰਦੀ ਹੈ, ਪਰ ਕੀ ਐਕਟ ਦੀ ਪਾਲਣਾ ਹੁੰਦੀ ਹੈ ਜਾਂ ਉਸ ਨੂੰ ਅਣਦੇਖੀ ਹੋ ਕੇ ਇੱਕ ਵਾਰ ਫਿਰ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ? ਇਹ ਐਕਟ ਤੇ ਐਕਟ ਦੇ ਮਾਇਨੇ ਤੇ ਐਕਟ ਦੀ ਅਣਦੇਖੀ, ਇਹ ਪਹਿਲੂ ਵੀ ਵਾਚਣਾ ਬਹੁਤ ਜ਼ਰੂਰੀ ਹੈ। Sikh marriage act, Sikh marriage act ਵਾਲਾ ਮਾਮਲਾ ਹੁਣ ਸੰਸਦ ਦੇ ਵਿੱਚ ਹੈ, ਉਸ ਦੇ ਉੱਤੇ ਵੀ ਨਜ਼ਰਸਾਨੀ ਕਰਾਂਗੇ। ਮੇਰੇ ਨਾਲ ਹਾਜ਼ਰ ਨੇ ਸੀਨੀਅਰ ਪੱਤਰਕਾਰ ਸਰਦਾਰ ਹਮੀਰ ਸਿੰਘ ਜੀ। ਸਰਦਾਰ ਹਮੀਰ ਸਿੰਘ ਜੀ, ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਇਸੇ ਪਹਿਲੂ ਤੋਂ ਸਮਝਣਾ ਚਾਹੁੰਦਾ ਕਿ ਪੰਜਾਬ ਦੇ ਮੁੱਖ ਮੰਤਰੀ ਹੁਣ ਤਾਂ ਹਸਪਤਾਲ ਨਹੀਂ ਸੀ, ਫਿਰ ਵੀ ਇਹ ਦੂਰ ਦੂਰ ਕਿਉਂ ਨਜ਼ਰ ਆਏ? ਇੱਕ ਸੂਬੇ ਦੇ ਵਿੱਚ ਦੇਸ਼ ਦਾ ਪ੍ਰਧਾਨ ਮੰਤਰੀ ਆਵੇ, ਠੀਕ ਹੈ, ਉਹਦੇ ਆਪਣੀ ਪਾਰਟੀ ਪੱਧਰ ਤੇ ਰਾਜਨੀਤਿਕ ਮਾਇਨੇ ਬਹੁਤ ਹੁੰਦੇ ਨੇ, ਕਿਉਂਕਿ ਉਹ ਬਤੌਰ ਪ੍ਰਧਾਨ ਮੰਤਰੀ ਘੱਟ ਲੀਡਰ ਵੱਧ ਵਿਚਰਦੇ ਨੇ, ਪਰ ਸੂਬੇ ਦੇ ਮੁੱਖ ਮੰਤਰੀ ਦਾ ਮੁੱਖ ਮੰਤਰੀ ਬਣ ਕੇ ਉਹਨਾਂ ਤੱਕ ਪਹੁੰਚਣਾ ਚਾਹੀਦਾ ਸੀ। ਇਸ ਦੂਰੀ ਦੇ ਕੋਈ ਕਾਰਨ ਨੇ ਜੀ? ਉਹਨਾਂ ਨੇ ਨੇੜੇ ਨਹੀਂ ਲਾਇਆ ਕਿ ਨੇੜੇ ਗਏ ਨਹੀਂ?
ਅਸਲ ਦੇ ਵਿੱਚ ਅਪਰੋਚ ਆਪੋ ਆਪਣੀ ਹੁੰਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ, ਕਿਉਂਕਿ ਪ੍ਰਧਾਨ ਮੰਤਰੀ ਦੇ ਤਿੰਨ ਫੰਕਸ਼ਨ ਸੀ ਇੱਕ ਟਾਈਪ ਦੇ ਕਰ। ਪਹਿਲਾ ਫੰਕਸ਼ਨ ਆਦਮਪੁਰ ਜਿਹੜਾ ਸਾਡਾ ਡੋਮੈਸਟਿਕ ਏਅਰਪੋਰਟ ਹੈ ਘਰੇਲੂ, ਉਹਦਾ ਨਾਂ ਰੱਖਣਾ ਸੀਗਾ, ਬਦਲਣਾ ਸੀ ਭਗਤ ਰਵਿਦਾਸ ਜੀ ਦੇ ਨਾਂ ਤੇ। ਦੂਸਰਾ ਜਿਹੜਾ ਹਲਵਾਰੇ ਦਾ ਏਅਰ ਫੋਰਸ ਸਟੇਸ਼ਨ ਹੈ, ਉਹਦੇ ਨਾਲ ਇੱਕ ਸਿਵਲ ਜਿਹੜਾ ਇੱਕ ਬਣਿਆ ਸਾਈਡ ਉਹਦੀ, ਉਹਦੇ ਤੇ ਉਹਦਾ ਉਦਘਾਟਨ ਕਰਨਾ ਸੀ। ਇਹਨਾਂ ਨੇ ਸ਼ਾਇਦ ਵੰਡਿਆ ਕਿ ਜੀ ਇੱਥੇ ਤਾਂ ਡਾਕਟਰ ਹਰਪਾਲ ਸਿੰਘ ਚੀਮੇ ਹੋਣੀ ਤੇ ਨਾਲ ਇੱਕ ਦੋ ਹੋਰ ਮੰਤਰੀ ਚਲੇ ਜਾਣਗੇ ਆਦਮਪੁਰ, ਤੇ ਨਾਲ ਉੱਥੋਂ ਡੇਰਾ ਬੱਲਾ ਤੀਜਾ ਤੇ ਬੱਲਾ ਜਾਣਾ ਸੀ।
ਚੀਫ ਮਿਨਿਸਟਰ ਉੱਥੇ ਤਾਂ ਗਏ, ਉਹਨਾਂ ਤਾਂ ਮਿਲੇ ਜਿੱਥੇ ਹਲਵਾਰੇ, ਪਰ ਨਾਰਮਲੀ ਉਹੋ ਜਿਹੇ ਫੰਕਸ਼ਨਾਂ ਤੇ ਗੱਲ ਘੱਟ ਹੀ ਹੁੰਦੀ ਹੈ। ਨਾਰਮਲੀ ਫੰਕਸ਼ਨ ਜਿੱਥੇ ਜ਼ਿਆਦਾ ਦੇਰ ਬਿਤਾਉਣੀ ਹੋਵੇ, ਜਿੱਥੇ ਪ੍ਰਾਈਮ ਮਿਨਿਸਟਰ ਨੇ ਭਾਸ਼ਣ ਵੀ ਕਰਨਾ ਹੈ, ਬਾਕੀ ਦੀਆਂ ਚੀਜ਼ਾਂ ਵੀ ਹੋ ਰਹੀਆਂ ਨੇ, ਹੋ ਸਕਦਾ ਸੰਭਵ ਹੈ ਕਿ ਉੱਥੇ ਚੀਫ ਮਿਨਿਸਟਰ ਨੂੰ ਵੀ ਕੋਈ ਕਹਿਣ ਦਾ ਮੌਕਾ ਮਿਲਦਾ ਜੇਕਰ ਚੀਫ ਮਿਨਿਸਟਰ ਜਾਂਦੇ, ਕਿਉਂਕਿ ਮੰਤਰੀਆਂ ਦਾ ਤੇ ਚੀਫ ਮਿਨਿਸਟਰ ਦੇ ਪ੍ਰੋਟੋਕੋਲ ਦਾ ਬਹੁਤ ਵੱਡਾ ਇੱਕ ਗੈਪ ਹੁੰਦਾ, ਇੱਕ ਅੰਤਰ ਹੁੰਦਾ। ਇੱਕ ਤਾਂ ਉਹ ਗੱਲ ਚਰਚਾ 'ਚ ਜ਼ਰੂਰ ਹੈ, ਸਾਰੇ ਕਿਤੇ ਚਰਚਾ 'ਚ ਇਹ ਇਤਰਾਜ਼ ਵੀ ਸ਼ਾਇਦ ਇਸ ਲੈਵਲ ਤੇ ਉੱਠਦੇ ਨੇ। ਪਾਰਟੀਆਂ ਤੁਹਾਡੀਆਂ ਆਪਣੀ ਜਗ੍ਹਾ ਨੇ, ਤੁਸੀਂ ਚੀਫ ਮਿਨਿਸਟਰ ਹੋ ਤੇ ਉਹ ਪ੍ਰਾਈਮ ਮਿਨਿਸਟਰ ਨੇ, ਤੇ ਉੱਥੇ ਤੁਸੀਂ ਕੋਈ ਗੱਲ ਭਾਵੇਂ ਬਹੁਤ ਵੱਡੀਆਂ ਤਜਵੀਜ਼ਾਂ ਤਾਂ ਡਿਸਕਸ ਨਹੀਂ ਹੋ ਸਕਦੀਆਂ ਹੁੰਦੀਆਂ। ਇੱਕ ਤਾਂ ਇਹ ਗੱਲ ਪਤਾ ਨਹੀਂ ਦਿਮਾਗ 'ਚ ਕਿਉਂ ਆਉਂਦੀ ਹੈ ਲੀਡਰਸ਼ਿਪ ਦੇ ਬਹੁਤੀ ਦੇ, ਹਰ ਪਾਰਟੀ ਦੇ ਇਹ ਚੱਲਦੀ ਹੈ ਕਿਸੇ ਨਾ ਕਿਸੇ ਰੂਪ 'ਚ, ਕਿ ਜੇ ਡੇਰਾ ਬੰਨਾ ਜਾਣਾ ਹੈ, ਜਿਹੜੀ ਕਾਸਟ ਨਾਲ ਉਹ ਸੰਬੰਧਿਤ ਹੈ ਤੇ ਉਸੇ ਕਾਸਟ ਦੇ ਬੰਦੇ ਹੀ ਉੱਥੇ ਜਾਣ, ਚਾਹੇ ਉਹ ਮੰਤਰੀ ਨੇ ਚਾਹੇ ਉਹ ਬਾਕੀ ਨੇ, ਜਿਹੜੇ ਵੀ ਮਰਜ਼ੀ, ਜ਼ਿਆਦਾਤਰ ਇਹ ਹੁੰਦਾ ਤੇ ਦੂਜੇ ਬੰਦੇ ਘੱਟ ਜਾਂਦੇ ਦਿਖਾਈ ਦਿੰਦੇ ਨੇ। ਮਤਲਬ ਕਦੇ ਕਦੇ ਜਾਂਦੇ ਨੇ, ਜਿਵੇਂ ਬੀਇੰਗ ਏ ਪ੍ਰਾਈਮ ਮਿਨਿਸਟਰ ਚਲੇ ਗਏ। ਇਦੋਂ ਪਹਿਲਾਂ ਨਹੀਂ ਤਾਂ ਬਹੁਤੇ ਜ਼ਿਆਦਾ ਤਾਂ ਲਗਾਤਾਰ ਫਲੋ ਉਸ ਕਾਸਟ ਦੇ ਬੰਦਿਆਂ ਦਾ ਹੀ ਹੁੰਦਾ, ਜਿਵੇਂ charanjit channi congress ਵੱਲੋਂ ਵੀ ਡੇਰੇ ਨਾਲ ਰੱਖਣਗੇ ਜੀ। ਇਦੋਂ ਪਹਿਲਾਂ ਸਾਂਪਲੇ ਹੋਣੀ ਤੇ ਬਾਕੀ ਬੀਜੇਪੀ ਦੇ ਵੀ ਲਗਾਤਾਰ ਉਹਨਾਂ ਥਾਵਾਂ ਤੇ ਜਾਂਦੇ ਰਹੇ ਨੇ। ਤੇ ਇਧਰੋਂ ਹੁਣ ਇਹੋ ਜਿਹੇ ਮਾਮਲੇ ਜਿਹੜੇ ਨੇ ਹਰਪਾਲ ਚੀਮਾ ਦੇ ਰਾਹੀਂ ਆਮ ਆਦਮੀ ਪਾਰਟੀ ਜਿਹੜੀ ਗੱਲ ਕਰ ਰਹੀ ਹੈ, ਤੇ ਹਾਲਾਂਕਿ ਇਸ ਧਰਤੀ ਦੇ ਉੱਤੇ ਤਾਂ ਗੁਰੂ ਰਵਿਦਾਸ ਜਾਂ ਭਗਤ ਰਵਿਦਾਸ ਜਿਹੜੇ ਨੇ, ਉਹਨਾਂ ਦੀ ਮਹਾਨਤਾ ਦਾ ਲੈਵਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦੀ ਬਾਣੀ ਦਰਜ ਹੋਣ ਨਾਲ ਬਹੁਤ ਵੱਡਾ ਹੋਇਆ, ਕਿਉਂਕਿ ਜਿੱਥੇ ਡਾਇਰੈਕਟਲੀ ਗੁਰੂ ਦਾ ਰੁਤਬਾ ਇੱਥੇ ਜੇ ਸਾਰੇ ਉਸ ਪੱਧਰ ਦੇ ਉੱਤੇ ਦੇਖਿਆ ਜਾਂਦਾ, ਜਿਹਦੇ 'ਚ ਕਾਸਟ ਦੀ ਕੋਈ ਗੱਲ ਨਹੀਂ, ਜਾਤ ਦੀ ਕੋਈ ਗੱਲ ਨਹੀਂ। ਮਤਲਬ ਤੁਸੀਂ ਇੱਕ ਵੱਡੇ ਪੱਧਰ ਤੇ ਜਿਹੜੇ ਇਹੋ ਜਿਹੇ ਸੰਤ ਨੇ ਜਾਂ ਵੱਡੇ ਉਸ ਸਮੇਂ ਦੇ ਉਸ ਜ਼ਮਾਨੇ ਦੇ ਮਹਾਂਪੁਰਖ ਨੇ, ਤੇ ਉਹਨਾਂ ਨੂੰ ਤੁਸੀਂ ਕਾਸਟ ਪੈਟਰਨ 'ਚ ਵੰਡਦੇ ਹੋ ਤਾਂ ਲਾਜ਼ਮੀ ਹੈ ਉਹਨਾਂ ਦੀ ਵੀ ਮੇਰੇ ਖਿਆਲ ਹੈ ਜਿਹੜੀ ਪ੍ਰਤਿਭਾ ਹੈ ਜਾਂ ਉਹਨਾਂ ਦਾ ਜਿਹੜਾ ਕੱਦ ਕਾਠ ਜਾਂ ਉਹਨਾਂ ਦੀ ਜਿਹੜੀ ਸੋਚ ਹੈ ਉਹਨੂੰ ਸੀਮਿਤ ਕਰਦੇ ਆ, ਤੇ ਨਾਲ ਆਪਣਾ ਤਾਂ ਖੈਰ ਵੋਟਾਂ ਤੋਂ ਅੱਗੇ ਜਾਂਦਾ ਹੀ ਨਹੀਂ ਨਜ਼ਰੀਆ, ਕਿਸੇ ਨਾ ਕਿਸੇ ਰੂਪ ਦੇ ਵਿੱਚ ਵੋਟਾਂ ਤੱਕ ਹੀ ਸੀਮਿਤ ਹੈ। ਚੀਫ ਮਿਨਿਸਟਰ ਬਾਰ-ਬਾਰ ਇਹ ਮੌਕਾ ਗੁਆ ਕਿਉਂ ਰਹੇ ਨੇ, ਸਮਝ ਨਹੀਂ ਆਉਂਦੀ ਕਿ ਗੱਲ ਉੱਥੇ ਕਰਨੀ ਚਾਹੀਦੀ ਹੈ, ਬਲਕਿ ਨਹੀਂ ਕਰਨਗੇ ਤਾਂ ਤੁਹਾਡਾ ਹੱਥ ਉੱਪਰ ਰਹਿੰਦਾ ਕਿ ਮੈਂ ਪ੍ਰਾਈਮ ਮਿਨਿਸਟਰ ਨਾਲ ਆਹ ਗੱਲ ਉੱਥੇ ਕੀਤੀ ਸੀ, ਮੇਰੀ ਸੁਣੀ ਨਹੀਂ ਗਈ, ਜਾਂ ਮੈਂ ਕਹਿਤੀ ਹੈ, ਅੱਗੇ ਉਹਨਾਂ ਨੇ ਕੋਈ ਟਾਈਮ ਦੇਤਾ ਵੀ ਕੋਈ ਨਹੀਂ ਮਿਲਾਂਗੇ, ਗੱਲ ਕੀ ਹੋਈ ਕੀ ਨਹੀਂ ਹੋਈ, ਇਹ ਗੱਲ ਤਾਂ ਕਰਨ ਦੀ ਲੋੜ ਪੈਂਦੀ। ਇਹਨਾਂ ਸਵਾਲਾਂ ਦੇ ਜਵਾਬ ਹੋਰ ਕੌਣ ਦੇਗਾ? ਚੀਫ ਮਿਨਿਸਟਰ ਨੂੰ ਦੇਣਾ ਚਾਹੀਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਅੱਗੇ ਗੱਲ ਇਹ ਬਿਲਕੁਲ ਇਹ ਪੋਲੀਟੀਕਲ ਫੇਰੀ ਸੀ ਇੱਕ ਟਾਈਪ, ਬਾਕੀ ਤਾਂ ਨਾਲ ਜੁੜ ਜਾਂਦੀਆਂ ਨੇ ਸਰਕਾਰੀ ਚੀਜ਼ਾਂ।
ਕਿ ਚਲੋ ਆਹ ਵੀ ਕਰਨਾ, ਇਹਨੂੰ ਇਹਦੇ ਨਾਲ ਜੋੜ ਲਓ, ਆਹ ਕਰਨਾ, ਇਹਨੂੰ ਇਹਦੇ ਨਾਲ ਜੋੜ ਲਓ। ਔਰ ਇਸ ਕਰਕੇ ਵੀ ਨਹੀਂ ਤਾਂ ਕਿਉਂਕਿ ਆਦਮਪੁਰ ਪਹਿਲਾਂ ਹਵਾਈ ਅੱਡਾ ਸੀਗਾ ਤੇ ਆਦਮਪੁਰ ਹੀ ਰੱਖਿਆ ਗਿਆ ਸੀ, ਤੇ ਹੁਣ ਨਾਮ ਤੁਸੀਂ ਉਸ ਤੋਂ ਬਾਅਦ ਜੋੜ ਕੇ, ਕਿਉਂਕਿ ਚੋਣਾਂ ਵਾਲਾ ਸਾਲ ਹੈ ਤੇ ਇੱਕ ਵਾਰ ਆਪਾਂ ਇਹਨੂੰ ਬਦਲ ਦਿੰਦੇ ਆ ਜੀ ਨਾਮ ਨੂੰ ਉਸ ਪੱਧਰ ਦੇ ਉੱਤੇ। ਨਵੀਆਂ ਚੀਜ਼ਾਂ ਦਾ ਤਾਂ ਜੋ ਮਰਜ਼ੀ ਰੱਖੋ, ਪਰ ਪੁਰਾਣੀਆਂ ਦੇ ਜਦੋਂ ਨਾਮ ਬਦਲ ਬਦਲ ਰੱਖਦੇ ਹੋ, ਇਹਦਾ ਮਤਲਬ ਉਹਦੇ ਪਿੱਛੇ ਇੱਕ ਗੱਲ ਹੁੰਦੀ ਹੈ ਕੋਈ ਨਾ ਕੋਈ ਇਸ ਪੱਧਰ ਦੇ ਉੱਤੇ ਕਿ ਲੋਕਾਂ ਨੂੰ ਜੋੜਨਾ। ਤੇ ਹੁਣ ਦੂਜੀ ਗੱਲ ਇਹ ਹੈ ਕਿ ਪ੍ਰਾਈਮ ਮਿਨਿਸਟਰ ਆਏ ਆਪਣੇ ਪੋਲੀਟੀਕਲ ਫੇਰੀ ਦੇ ਉੱਤੇ, ਡੇਰਾ ਬੱਲਾ ਨਾਲ ਸਾਂਝ ਹੋ ਗਈ, ਉਹਨਾਂ ਦੇ ਪੈਰੋਕਾਰਾਂ ਨਾਲ, ਉਹਨਾਂ ਦੇ ਬਾਕੀ ਦੇ ਨਾਲ ਕਿੰਨਾ ਕੁ ਅਸਰ ਪੈਂਦਾ, ਕਿੰਨੀ ਵੋਟ ਟੁੱਟਦੀ ਹੈ ਨਹੀਂ, ਕਿਉਂਕਿ ਹਰ ਲੀਡਰ ਹੀ ਜਾਂਦਾ। ਇੱਥੇ ਤਾਂ ਯੂਪੀ ਤੋਂ ਚੱਲ ਕੇ ਮਾਇਆਵਤੀ ਵੀ ਆਏ ਸੀਗੇ ਜਦੋਂ ਤੋਂ ਲੈ ਕੇ, ਇਸੇ ਢੰਗ ਦੇ ਨਾਲ ਇੱਥੋਂ ਵੀ charanjit channi ਕਹਿੰਦੇ ਨੇ ਆਪਾਂ ਗਏ ਜੀ, ਲਗਾਤਾਰ ਜਾਂਦੇ ਨੇ। ਚੰਨੀ ਨੂੰ ਦੁਆਬੇ ਦੇ ਵਿੱਚ ਇੱਕ ਚਿਹਰਾ ਦੇ ਰੂਪ ਦੇ ਵਿੱਚ, ਕਿਉਂਕਿ ਜਲੰਧਰ ਤੋਂ ਐਮਪੀ ਵੀ ਨੇ, ਪਹਿਲਾਂ ਵੀ ਜਾਂਦੇ ਰਹੇ ਉਸ ਪੱਧਰ ਦੇ ਉੱਤੇ। ਹੋਰ ਵੀ ਪਾਰਟੀਆਂ ਆਪੋ ਆਪਣੇ ਢੰਗ ਦੇ ਨਾਲ ਡੇਰਿਆਂ ਨਾਲ ਤਾਲਮੇਲ ਕਰਕੇ ਕੋਸ਼ਿਸ਼ ਕਰਦੀਆਂ ਨੇ ਵੋਟਾਂ ਬਣਾਉਣ ਦਾ, ਪਰ ਜਿਵੇਂ ਜਿਵੇਂ ਵੱਡੇ ਕੱਦ ਦਾ ਲੀਡਰ ਆਈ ਜਾਂਦਾ, ਉਵੇਂ ਉਵੇਂ ਡੇਰਿਆਂ ਦਾ ਪੱਧਰ ਵੀ ਵਧੀ ਜਾਂਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਪਰ ਇਦੋਂ ਵੀ ਜ਼ਿਆਦਾ ਇੱਕ ਗੱਲ ਇਹ ਹੋ ਰਹੀ ਸੀ ਕਿ ਪ੍ਰਾਈਮ ਮਿਨਿਸਟਰ ਕੀ ਕਹਿਣਗੇ ਹੋਰ ਆ ਕੇ ਇੱਥੇ, ਕਿਹਨੂੰ ਮਿਲਣਗੇ, ਕੀ ਸੰਕੇਤ ਦੇ ਕੇ ਜਾ ਰਹੇ ਨੇ। ਜਿਹੜਾ ਪੋਲੀਟੀਕਲ ਸੰਕੇਤ ਹੈ ਬੀਜੇਪੀ ਦਾ ਤੇ ਪ੍ਰਾਈਮ ਮਿਨਿਸਟਰ ਦਾ, ਇਹ ਮੰਨਿਆ ਜਾ ਰਿਹਾ। ਪੰਜਾਬ ਦੀ ਟੋਟਲ ਲੀਡਰਸ਼ਿਪ ਲਾਈਨ 'ਚ ਲੱਗੀ ਖੜੀ ਸੀ, ਉਹ ਸਾਰੇ ਬੰਦੇ ਜਿਹੜੇ ਬੀਜੇਪੀ ਚਾਹੇ ਆਏ ਨੇ, ਕੈਪਟਨ ਅਮਰਿੰਦਰ ਸਿੰਘ ਵਰਗੇ ਕੁੰਡੀ ਫੜ ਕੇ ਵੀ ਖੜੇ ਸੀਗੇ, ਔਰ ਜਾਖੜ ਹੋਣੀ, ਸਾਰੇ ਬੰਦੇ ਜਿਹੜੇ ਬੀਜੇਪੀ ਦੇ ਮੇਨ ਬੰਦੇ, ਉਹ ਸਾਰੇ ਲਾਈਨ 'ਚ ਖੜੇ ਸੀ। ਉੱਥੇ ਜਾਣ ਦਾ ਮੌਕਾ ਇੱਕ ਤਾਂ ਰਵਨੀਤ ਬਿੱਟੂ ਹਲਵਾਰੇ ਸੀਗੇ, ਉਹਨਾਂ ਨੂੰ ਕਿਉਂਕਿ ਯੂਨੀਅਨ ਮਿਨਿਸਟਰ ਹੋਣ ਦੇ ਕਰਕੇ ਥੋੜਾ ਜਿਹਾ ਇੱਕ ਜ਼ਿਆਦਾ ਪ੍ਰਿਵਿਲੇਜ ਹੁੰਦਾ ਕਿ ਉਹ ਜਾ ਕੇ ਗੱਲ ਵੀ ਕਰਦੇ ਨੇ ਤੇ ਉਸ ਸਟੇਜ ਦੇ ਉੱਤੇ ਵੀ ਜਾਂਦੇ ਨੇ, ਬਾਕੀ ਨੂੰ ਤਾਂ ਉਹ ਪ੍ਰਿਵਿਲੇਜ ਨਹੀਂ ਮਿਲਦਾ ਜਿਹੜੇ ਅਫੀਸ਼ੀਅਲ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ। ਪਰ ਇਹ ਕਿਹਾ ਜਾ ਰਿਹਾ ਕਿ ਪ੍ਰਾਈਮ ਮਿਨਿਸਟਰ ਕੇਵਲ ਦੋ ਹੀ ਆਗੂਆਂ ਕੋਲ ਰੁਕੇ, ਉਹਨਾਂ ਦੇ ਹੋਰ ਵੀ ਬਹੁਤ ਬੰਦੇ ਸੀਗੇ ਜਿਹੜੇ ਕਾਡਰ ਚੋਂ ਵੀ ਆਉਂਦੇ ਨੇ, ਬਾਕੀ ਨੇ। ਉਹ ਜਾਂ ਕੈਪ ਜਾਂਦੇ ਹੋਏ ਕੈਪਟਨ ਅਮਰਿੰਦਰ ਸਿੰਘ ਕੋਲ ਰੁਕੇ, ਥੋੜਾ ਜਿਹਾ ਗੱਲ ਪੁੱਛੀ, ਹਾਲ ਚਾਲ ਜੋ ਵੀ ਗੱਲ ਕੀਤੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਇੱਕ ਲੈਵਲ ਦੀ ਨਾਰਾਜ਼ਗੀ ਸ਼ੋਅ ਕਰ ਚੁੱਕੇ ਸੀ। ਜਦੋਂ ਉਹਨਾਂ ਨੇ ਕਿਹਾ ਵੀ ਇੱਥੇ ਪੁੱਛਿਆ ਨਹੀਂ ਜਾਂਦਾ, ਇੱਥੇ ਤਾਂ ਪਟਿਆਲੇ ਦੀ ਟਿਕਟ ਦੇਣ ਤੋਂ ਬਾਅਦ ਵੀ ਬਿਨਾਂ ਵੀ ਪੁੱਛਿਆ ਨਹੀਂ ਜਾਂਦਾ। ਦੂਜਾ, ਉਹ ਬੇਬਾਕੀ ਨਾਲ ਆਪਣੀ ਗੱਲ ਉਹਨਾਂ ਨੇ ਜਦੋਂ ਇਹ ਕੀਤੀ ਕਿ ਜੇ ਸੱਤਾ ਚ ਆਉਣਾ ਹੈ ਤਾਂ ਅਲਾਇੰਸ ਕਰਨਾ ਪਏਗਾ, ਜੇ ਸੱਤਾ 'ਚ ਨਹੀਂ ਆਉਣਾ ਤਾਂ ਬੀਜੇਪੀ ਨੂੰ ਕਈ ਟਰਮਾਂ ਦੇਖਣਾ ਪਏਗਾ, ਹੋਰ ਅੱਗੇ ਜਾ ਕੇ ਤੇ ਪੂਰਾ ਕੇਡਰ ਬਣਾਉਣਾ ਪਏਗਾ, ਬਾਕੀ ਦੀਆਂ ਚੀਜ਼ਾਂ ਹੋਣਗੀਆਂ। ਉਹਦੇ ਤੇ ਕਿਸੇ ਨੇ ਬਹੁਤ ਜ਼ਿਆਦਾ ਕੰਡੈਮ ਨਹੀਂ ਕੀਤਾ ਕੈਪਟਨ ਅਮਰਿੰਦਰ ਸਿੰਘ ਨੂੰ, ਜਿਵੇਂ ਦੂਜਿਆਂ ਦੇ ਮਗਰ ਤੁਸੀਂ ਪੈ ਸਕਦੇ ਹੋ ਵੀ ਕੱਢੋ, ਅਜੇ ਇਹਨੂੰ ਪਤਾ ਹੀ ਨਹੀਂ ਜਾਂ ਬਾਕੀ ਦੀਆਂ ਚੀਜ਼ਾਂ ਨੇ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਜੀ ਇਹ ਤਾਂ ਸਾਤੋਂ ਮੈਥੋਂ ਜ਼ਿਆਦਾ ਕੌਣ ਜਾਣਦਾ ਪੰਜਾਬ ਦੀ ਪੋਲੀਟੀਕਲ ਸਿਚੁਏਸ਼ਨ, ਪਰ ਕਦੇ ਨਹੀਂ ਪੁੱਛਿਆ ਗਿਆ ਕਿ ਮੇਰੇ ਨਾਲ ਕੋਈ ਸਲਾਹ ਕੀਤੀ ਜਾਵੇ ਜਾਂ ਕੋਈ ਗੱਲ ਕੀਤੀ ਜਾਵੇ। ਕੈਪਟਨ ਅਮਰਿੰਦਰ ਸਿੰਘ ਉਦੋਂ ਬਾਅਦ ਹੋਮ ਮਿਨਿਸਟਰ ਨੂੰ ਮਿਲ ਲਏ ਸੀ ਇੱਕ ਵਾਰੀ, ਪਰ ਪ੍ਰਧਾਨ ਮੰਤਰੀ ਨੂੰ ਸ਼ਾਇਦ ਪਹਿਲੀ ਵਾਰ ਮਿਲੇ ਨੇ ਉਦੋਂ ਬਾਅਦ ਜਿਹੜਾ ਇਹ ਸਾਰਾ ਵਰਤਾਰਾ ਸੀ। ਔਰ ਉਹਨਾਂ ਨੂੰ ਵੀ ਇਹ ਲੱਗਦਾ ਕਿ ਕੈਪਟਨ ਦਾ ਕੱਦ ਬੁੱਤ ਜਾਂ ਪੁਰਾਣੇ ਜਾਣ ਪਛਾਣ ਜਿਹੜੀ ਹੈ ਕਿ ਉਹਨੂੰ ਇੱਕ ਮਤਲਬ ਧਿਆਨ ਦੇ ਕੇ ਪ੍ਰਾਈਮ ਮਿਨਿਸਟਰ ਨੇ ਮਿਲ ਕੇ ਇੱਕ ਗੱਲ ਸਾਬਤ ਕੀਤੀ ਹੈ ਵੀ ਬਾਕੀਆਂ ਦੇ ਮੁਕਾਬਲੇ ਕੈਪਟਨ ਦੀ ਰਿਸਪੈਕਟ ਅਜੇ ਵੀ ਜ਼ਿਆਦਾ ਦਿਖਾਈ ਦਿੰਦੀ ਹੈ ਤੇ ਉਹਨਾਂ ਦੀ ਗੱਲ ਸੁਣੀ ਜਾਂਦੀ ਹੈ, ਪ੍ਰਧਾਨ ਮੰਤਰੀ ਉਹ ਗੱਲ ਰੱਖਦੇ ਨੇ। ਮੁੜਦੇ ਗੇੜੇ ਉਹ Sunil Jakhar ਕੋਲ ਖੜੇ, Sunil Jakhar ਨੂੰ ਉਹਨਾਂ ਨੇ ਹਾਲ ਚਾਲ ਪੁੱਛਿਆ ਕਿ ਹਸਪੀਟਲਾਈਜ਼ ਸੀਗੇ, ਕੀ ਹੋਇਆ ਸੀ, ਕੀ ਨਹੀਂ ਹੈ, ਔਰ ਇਹ ਗੱਲਾਂ ਇੱਕ ਗੁੱਡਵਿਲ ਜੈਸਚਰ ਦੇ ਤੌਰ ਦੇ ਉੱਤੇ ਹੁੰਦੀਆਂ। ਹੁਣ ਕਾਫੀ ਇਹ ਗੱਲ ਲਈ ਤਾਂ Sunil Jakhar ਨੂੰ ਉਹਨਾਂ ਨੂੰ ਤਾਂ ਇੱਕ ਮਾਣ ਇਹ ਹੋਣਾ ਹੀ ਹੈ ਨਾ ਕਿ ਦੇਖੋ ਜੀ ਪ੍ਰਾਈਮ ਮਿਨਿਸਟਰ ਇੰਨਾ ਬਿਜੀ ਹੋਣ ਦੇ ਬਾਵਜੂਦ ਮੇਰੀ ਸਿਹਤ ਬਾਰੇ ਖਿਆਲ ਰੱਖਿਆ, ਬਹੁਤ ਸਾਰੇ ਇੱਥੋਂ ਵਾਲਿਆਂ ਨੇ ਚਾਹੇ ਨਹੀਂ ਰੱਖਿਆ ਹੋਣਾ ਜਾਂ ਬਾਕੀ ਦੀਆਂ ਚੀਜ਼ਾਂ ਨੇ। ਇਹ ਪੋਲਿਟਿਕਸ ਨਾਲੋਂ ਜਿਹੜੇ ਨਿੱਜੀ ਸੰਪਰਕ ਨੇ ਇਹ ਕਾਫੀ ਮਹੱਤਵਪੂਰਨ ਹੋ ਜਾਂਦੇ ਨੇ, ਫਿਰ ਉਹ ਉਹ ਦੂਜੀਆਂ ਗੱਲਾਂ ਵੀ ਢੈਲੀਆਂ ਹੋ ਜਾਂਦੀਆਂ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾ ਕੇ। ਇਸ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਬੀਜੇਪੀ ਦੇ ਵਿੱਚ ਇੱਕ ਜਿਵੇਂ ਪਹਿਲਾਂ ਇਹ ਹੋ ਗਿਆ ਸੀ ਕਿ ਬੀਜੇਪੀ ਦਾ ਜਿਹੜਾ ਕੇਡਰ ਹੈ ਉਹ ਬਾਹਰੋਂ ਆਏ ਬੰਦਿਆਂ ਨੂੰ ਹਾਜ਼ਮ ਨਹੀਂ ਕਰ ਰਿਹਾ, ਮੰਨ ਨਹੀਂ ਰਿਹਾ। ਇਸੇ ਕਰਕੇ ਜਦੋਂ ਅਸ਼ਵਨੀ ਸ਼ਰਮਾ ਨੂੰ ਦੁਬਾਰਾ ਵਰਕਿੰਗ ਪ੍ਰਧਾਨ ਲਾਇਆ ਤੇ ਉਹਦੇ ਚੋਂ ਇਹ ਮੰਨਿਆ ਜਾਂਦਾ ਸੀ ਕਿ ਨਹੀਂ ਜੀ ਕੇਡਰ ਨੂੰ ਸੰਤੁਸ਼ਟ ਕੀਤਾ, ਅਸਲ ਦੇ ਵਿੱਚ ਤਾਂ ਉਹ ਚਲਾਉਣਗੇ ਤੇ ਬਾਕੀ ਨੂੰ ਨਹੀਂ ਮੰਨਿਆ ਜਾਏਗਾ। ਪਰ ਹੁਣ ਜਿਹੜੀ ਬੀਜੇਪੀ ਦੀ ਅਪਰੋਚ ਹੋ ਰਹੀ ਹੈ, ਜਿੰਨੇ ਬੰਦਿਆਂ ਨੂੰ ਸ਼ਾਮਲ ਕੀਤਾ ਜਾ ਰਿਹਾ ਹੈ, ਜਿੰਨੇ ਬਾਕੀ ਦੇ ਲੋਕ ਆ ਰਹੇ ਨੇ, ਸ਼ਾਇਦ ਉਹਨਾਂ ਨੂੰ ਇਹ ਲੱਗਦਾ ਵੀ ਇੱਕ ਵਾਰ ਪੰਜਾਬ 'ਚ ਅਸਰ ਬਣਾਓ, ਸਰਕਾਰ ਦੇ ਨੇੜੇ ਲੱਗੋ, ਚਾਹੇ ਉਹ ਜਿਵੇਂ ਵੀ ਮਰਜ਼ੀ ਹੈ, ਬਾਕੀ ਗੱਲਾਂ ਬਾਅਦ 'ਚ ਦੇਖਾਂਗੇ। ਕੇਡਰ ਬਣ ਜਾਂਦਾ ਹੁੰਦਾ ਜਾਂ ਕੇਡਰ ਜਿਹੜਾ ਹੈਗਾ ਉਹ ਤਾਂ ਨਾਲ ਹੀ ਚੱਲਦਾ, ਉਹਨੇ ਹੋਰ ਕਿੱਥੇ ਚਲੇ ਜਾਣਾ, ਕਈ ਵਾਰ ਟੇਕਨ ਫਾਰ ਗਰੰਟਡ ਲਿਆ ਜਾਂਦਾ। ਇਹਦੇ ਕਰਕੇ ਸ਼ਾਇਦ ਉੱਪਰੋਂ ਜਿਹੜੀ ਹਾਈ ਕਮਾਂਡ ਹੈ, ਹੇਠਾਂ ਜੋ ਮਰਜ਼ੀ ਹੋਵੇ, ਉਹਦਾ ਨਿਸ਼ਾਨਾ ਪੰਜਾਬ ਦੇ ਵਿੱਚ ਇਹਨਾਂ ਸਾਰੇ ਲੋਕਾਂ ਨੂੰ ਇਕੱਠੇ ਕਰਕੇ ਜਿਹੜੇ ਵੀ ਚਿਹਰੇ ਨੇ ਪੰਜਾਬ ਦੇ ਵਿੱਚ ਅੱਗੇ ਵਧਣਾ ਆਪਣੀ ਗੱਲ ਕਰਨ ਲਈ। ਬਾਈ ਫਰਵਰੀ ਨੂੰ ਜਿਹੜਾ ਨਾਲ ਦੀ ਨਾਲ ਹੁਣ ਪ੍ਰਧਾਨ ਮੰਤਰੀ ਆ ਗਏ, ਫਿਰ ਜਿਹੜੇ ਅਮਿਤ ਸ਼ਾਹ ਉਹਨਾਂ ਦਾ ਇੱਕ ਦੌਰੇ ਦੀ ਗੱਲ ਕਰਦੇ ਨੇ, ਮੋਗੇ ਸ਼ਾਇਦ ਵੱਡਾ ਇਕੱਠ ਵੀ ਕਰਨ। ਇਕੱਠ ਦਾ ਮਾਮਲਾ ਵੀ ਇਹੀ ਹੈ ਕਿ ਜੀ ਦੇਖੋ ਆਪਾਂ ਦਿਖਾਉਣਾ ਹੈ ਬੀਜੇਪੀ ਦੀ ਤਾਕਤ ਦਿਖਾਉਣੀ ਹੈ। ਤਾਕਤ ਦਿਖਾ ਕੇ ਜੇਕਰ ਗੱਠਜੋੜ ਵੀ ਕਰਨਾ ਹੋਇਆ ਤਾਂ ਬਾਰਗੇਨਿੰਗ ਪਾਵਰ ਵੱਧ ਜਾਂਦੀ ਹੈ ਵੀ ਸਾਡਾ ਤਾਂ ਆਪਣਾ ਜੁਗਾੜ ਹੈ, ਹੁਣ ਇੰਨੇ ਬੰਦੇ ਨੇ ਉਹ ਆਉਣਗੇ ਜਿਹੜੇ ਜਗਮੀਤ ਬਰਾੜ ਹਰ ਰੋਜ਼ ਇੰਟਰਵਿਊਆਂ ਚੱਲ ਰਹੀਆਂ ਨੇ, ਬਾਕੀ ਨੇ ਜੇ ਬਹੁਤ ਸਾਰੇ ਬੰਦੇ ਜਿਹੜੇ ਇਸ ਲੈਵਲ ਤੇ ਕਰ ਰਹੇ ਨੇ। ਔਰ ਨਾਲ ਦੀ ਨਾਲ ਇਹ ਵੀ ਹੈ ਕਿ ਕੋਈ ਐਲਾਨ ਵੀ ਹੋਏਗਾ ਬਾਈ, ਜੇ ਅੱਜ ਨਹੀਂ ਹੋਇਆ, ਪ੍ਰਧਾਨ ਮੰਤਰੀ ਤੋਂ ਅੱਜ ਤਵੱਕੋ ਰੱਖੀ ਜਾਂਦੀ ਸੀ ਕਿ ਪੰਜਾਬ ਬਾਰੇ ਕੋਈ ਐਲਾਨ।
ਕਿ ਉਹ ਜਿਹੜੀ ਮੋਗੇ ਦੀ ਰੈਲੀ ਹੋਏਗੀ ਉਹਦੇ 'ਚ ਕੋਈ ਐਲਾਨ ਹੋਏਗਾ? ਮੋਗਾ ਇੱਕ ਸੈਂਟਰ ਜਿਹਾ ਪੈਂਦਾ ਪੰਜਾਬ ਦਾ, ਜਿਹੜਾ ਇੱਧਰ ਨੂੰ ਆ ਕੇ ਅਜੀਤਵਾਲ ਸਾਈਡ ਦੇ ਸਾਰੇ ਲੋਕ, ਚਾਹੇ AKALI DAL ਦੀ ਜਿਹੜੀ ਸ਼ਿਫਟ ਕੀਤੀ ਗਈ ਪੋਲਿਟਿਕਸ ਦੇ ਵਿੱਚੋਂ, ਉਹ ਵੀ ਉੱਨੀ ਸੌ ਪਚਾਨਵੇਂ ਦੀ ਮੋਗੇ ਰੈਲੀ ਜਿਹੜੀ ਉੱਨੀ ਸੌ ਛਿਆਨਵੇਂ ਦੀ ਸੀ ਉਹਨੂੰ ਕਿਹਾ ਜਾਂਦਾ। ਇਸੇ ਢੰਗ ਦੇ ਨਾਲ ਵੱਡੀਆਂ ਰੈਲੀਆਂ ਜਿਹੜੀਆਂ ਵੱਖ-ਵੱਖ ਰੱਖਦੇ ਨੇ, ਉਹ ਜ਼ਿਆਦਾਤਰ ਉੱਥੇ ਰੱਖਦੇ ਨੇ ਕਿ ਸਾਰੇ ਬੰਦਿਆਂ ਨੂੰ ਲਿਆਂਦਾ ਜਾਵੇ ਕਿਸੇ ਨਾ ਕਿਸੇ ਰੂਪ ਵਿੱਚ। ਹੁਣ ਬੀਜੇਪੀ ਦੀ ਉਹ ਰੈਲੀ ਕੀ ਦਿਸ਼ਾ ਦੇਗੀ, ਕਿਹੜੇ ਮੁੱਦੇ ਤੇ ਲੜੀ ਜਾਏਗੀ, ਕੀ ਕੋਈ ਪੰਜਾਬ ਦੇ ਲੋਕਾਂ ਨੂੰ ਕੇਵਲ ਸਿੱਖ ਚਿਹਰੇ ਸ਼ਾਮਲ ਹੀ ਹੋ ਰਹੇ ਨੇ ਜਾਂ ਜਿਹੜੇ ਬੰਦੀ ਸਿੰਘਾਂ ਦੇ ਸਵਾਲ ਜਾਂ ਕਰਤਾਰਪੁਰ ਸਾਹਿਬ ਲਾਂਘਾ ਖੋਲ੍ਹਣ ਦੇ ਸਵਾਲ, ਜਿੰਨੇ ਸਵਾਲ ਹੋਰ ਆ ਰਹੇ ਨੇ ਵਿੱਚ, ਇਹਦੇ ਤੇ ਕੀ ਕੀਤੀ ਜਾਏਗੀ ਗੱਲ, ਇਹ ਆਉਣ ਵਾਲੇ ਦਿਨਾਂ ਦੀ ਗੱਲ ਹੈ। ਅੱਜ ਤਾਂ ਹੁਣ ਪ੍ਰਾਈਮ ਮਿਨਿਸਟਰ ਜੋ ਕਰਕੇ ਗਏ, ਕੁਝ ਵੀ ਨਹੀਂ ਕਹਿ ਕੇ ਗਏ, ਉਹ ਤੋਂ ਬਾਕੀ ਤਾਂ ਨਿਰਾਸ਼ ਨੇ, ਪਰ ਜਿਨ੍ਹਾਂ ਜਿਨ੍ਹਾਂ ਨੂੰ ਉਹ ਮਿਲ ਗਏ ਉਹ ਉਤਸ਼ਾਹਤ ਨੇ, ਉਹਨਾਂ ਦਾ ਰੈਪੂਟੇਸ਼ਨ ਬੀਜੇਪੀ ਦੇ ਵਿੱਚ ਹੋਰ ਵੱਧ ਗਿਆ ਥੋੜਾ ਬਹੁਤ।
ਬਿਲਕੁਲ, ਇਹ ਤਾਂ ਗੱਲ ਦਰੁਸਤ ਹੈ ਕਿ ਹਾਂ, ਉਹਨਾਂ ਨੂੰ ਤਾਂ ਲੱਗਾ ਕਿ ਸਾਡੇ ਤਾਂ ਸਿਰ ਤੇ ਹੱਥ ਰੱਖ ਗਏ ਪ੍ਰਧਾਨ ਮੰਤਰੀ ਜੀ, ਆਪਣੀ ਤਾਂ ਗੱਲ ਉਹ ਤਾਂ ਹੁਣ ਤੇਜ਼ ਤੇਜ਼ ਭੱਜਣਗੇ, ਪਰ ਬਾਕੀ ਚੋਣਾਂ 'ਚ ਜਦੋਂ ਮੁਕਾਬਲਾ ਹੋਣਾ ਜਦ ਜਦ ਦੇਖਾਂਗੇ, ਪਰ ਹੁਣ ਬਾਈ ਫਰਵਰੀ ਤੇ ਨਜ਼ਰਾਂ ਰਹਿਣਗੀਆਂ। ਇੱਕ ਪਹਿਲੂ ਆਪਾਂ ਲਗਾਤਾਰ ਚਰਚਾ ਕਰਦੇ ਰਹੇ ਹਾਂ ਸਰਦਾਰ ਹਮੀਰ ਸਿੰਘ ਜੀ, ਜਦੋਂ ਲੈਂਡ ਪੂਲਿੰਗ ਵਾਲਾ ਮਸਲਾ ਆਇਆ ਕਿ ਜੀ ਉਸ ਤਰੀਕੇ ਨਾਲ ਜ਼ਮੀਨਾਂ ਹਥਿਆਉਣ ਦੀ ਕਵਾਇਦ ਆ, ਚਲੋ ਉਹ ਇੱਕ ਜਦੋਜਹਿਦ ਤਹਿਤ ਉਹ ਪਾਲਿਸੀ ਵਾਪਸ ਹੋਈ, ਪਰ ਫਿਰ ਵੀ ਗਮਾਡਾ ਦੀ ਪੁਰਾਣੀ ਪਾਲਿਸੀ, ਪੁਰਾਣਾ ਐਕਟ ਜਿਸ ਤਰੀਕੇ ਨਾਲ ਜ਼ਮੀਨਾਂ ਐਕਵਾਇਰ ਕਰਦੇ ਨੇ ਉਹ ਤਰੀਕਾਕਾਰ ਚੱਲ ਰਿਹਾ। ਕਿ ਉਸ ਤਰੀਕਾਕਾਰ 'ਚ ਵੀ ਕੋਈ ਚੋਰ ਮੋਰੀਆਂ ਨੇ, ਕਿ ਉਸ ਨਿਯਮਾਂ ਦਾ ਵੀ ਕੋਈ ਸਹੀ ਪਾਲਣ ਨਹੀਂ ਹੁੰਦਾ ਜਿਹਦੇ ਕਾਰਨ ਜ਼ਮੀਨਾਂ ਦੇਣ ਵਾਲਿਆਂ ਨਾਲ ਧੋਖਾ ਹੁੰਦਾ ਜਾਂ ਮਤਲਬ ਸਰਕਾਰ ਆਪਣੇ ਤਰੀਕੇ ਕਾਰ ਨਾਲ ਖੇਡ ਕਰਦੀ ਹੈ? ਇਹ ਮਾਮਲਾ ਦੁਬਾਰਾ ਚਰਚਾ 'ਚ ਕਿੱਥੋਂ ਆ ਰਿਹਾ ਕਿ ਗਮਾਡਾ ਜਿਵੇਂ ਐਕਵਾਇਰ ਕਰ ਰਹੀ ਹੈ ਜ਼ਮੀਨਾਂ, ਐਕਟ ਦੇ ਵਿੱਚ ਕਹਿੰਦੇ ਕੋਈ ਝੋਲ ਮੋਲ ਹੈ ਜੀ?
ਇਹ ਜਿਹੜੀ ਐਕਵਾਇਰ ਕੀਤੀ ਜਾ ਰਹੀ ਜ਼ਮੀਨ ਹੈ, ਜਿਹੜੀ ਇਹ ਅੱਠ ਪਿੰਡਾਂ ਦੀ ਜ਼ਮੀਨ ਪਹਿਲਾਂ ਨੋਟੀਫਾਈ ਹੋਈ ਸੀ, ਤਿੰਨ ਹਜ਼ਾਰ ਪੰਜ ਸੌ ਪੈਂਤੀ ਏਕੜ ਜ਼ਮੀਨ ਹੈ, ਤੇ ਉਹ ਜਿਹੜੀ ਜ਼ਮੀਨ ਹੈ ਤੇ ਹੁਣ ਉਹਦਾ ਪ੍ਰੋਸੈਸ ਲਗਭਗ ਨੇੜੇ ਤੇੜੇ ਹੈ। ਉਹਦੀ ਸੋਸ਼ਲ ਇੰਪੈਕਟ ਅਸੈਸਮੈਂਟ ਵੀ ਹੋ ਗਈ, ਸਮਾਜਿਕ ਪ੍ਰਭਾਵ ਦਾ ਜਿਹੜੀ ਗੱਲ ਕਰਦੇ ਨੇ, ਔਰ ਈਵਨ ਪੁੱਛਿਆ ਤਾਂ ਗ੍ਰਾਮ ਸਭਾਵਾਂ ਤੋਂ ਜਾਣਾ ਹੁੰਦਾ, ਪਰ ਉਹਨਾਂ ਤੋਂ ਕੋਈ ਕਿਸੇ ਨੂੰ ਨਹੀਂ ਪੁੱਛਿਆ ਗਿਆ। ਕਹਿੰਦੇ ਨੇ ਗੇੜਾ ਪਿੰਡਾਂ 'ਚ ਮਾਰਿਆ, ਦੋ ਚਾਰ ਖੜੇ ਬੰਦਿਆਂ ਨਾਲ ਗੱਲ ਕੀਤੀ, ਦੋ ਚਾਰ ਖੜੇ, ਉਹ ਵਾਇਲੇਸ਼ਨ ਹੁੰਦੀ ਹੈ, ਕਿਉਂਕਿ ਜਿਹੜਾ ਐਕਟ ਹੈ ਦੋ ਹਜ਼ਾਰ ਤੇਰਾਂ ਦਾ, land acquisition act, land acquisition act ਦੋ ਹਜ਼ਾਰ ਤੇਰਾਂ, ਜਿਹਦੇ 'ਚ ਰੀਹੈਬਿਲਿਟੇਸ਼ਨ ਤੇ ਰੀਸੈਟਲਮੈਂਟ ਵੀ ਸ਼ਾਮਲ ਹੈ ਕਿ ਜਿਨ੍ਹਾਂ ਦਾ ਉਜਾੜਾ ਹੋਏਗਾ, ਉਹਦੇ ਕਰਕੇ ਇਹ ਦੋ ਕਲਾਜਜ ਖਾਸ ਤੌਰ ਤੇ ਜੋੜੀਆਂ ਗਈਆਂ ਸੀ। ਇੱਕ ਕਿ ਲੋਕਾਂ ਦੇ ਜੇ ਪ੍ਰਾਈਵੇਟ ਨੂੰ ਦੇਣਾ ਗਮਾਡਾ ਨੇ ਅੱਗੇ, ਤਾਂ ਉਹ ਅੱਸੀ ਪਰਸੈਂਟ ਲੋਕਾਂ ਦੀ ਸਹਿਮਤੀ ਜ਼ਰੂਰੀ ਹੈ ਜਿਹੜੇ ਤੇ ਪ੍ਰਭਾਵ ਪੈਂਦਾ ਤੇ ਜਿਹੜੇ ਗ੍ਰਾਮ ਸਭਾ ਦੇ ਵਿੱਚ ਆਉਂਦੇ ਨੇ, ਤੇ ਦੂਜੀ ਸੋਸ਼ਲ ਇੰਪੈਕਟ ਅਸੈਸਮੈਂਟ, ਸਮਾਜਿਕ ਪ੍ਰਭਾਵ, ਕਿ ਜ਼ਮੀਨ ਵਾਲਿਆਂ ਦੀ ਤਾਂ ਜ਼ਮੀਨ ਚੱਲੀ ਹੈਗੀ ਉਹ ਹੈ, ਜਿਹੜੇ ਲੋਕ ਬੇਜ਼ਮੀਨੇ ਨੇ ਜਾਂ ਬਾਕੀ ਨੇ ਉਹਨਾਂ ਦੀਆਂ ਜ਼ਿੰਦਗੀਆਂ ਤੇ ਵੀ ਕੀ ਪ੍ਰਭਾਵ ਪਏਗਾ, ਇਹਦਾ ਵੀ ਇੱਕ ਸਰਵੇ ਕਰਨਾ ਹੋਵੇ।
ਹੁਣ ਪਹਿਲੀ ਗੱਲ ਤਾਂ ਲਾਗੂ ਹੀ ਨਹੀਂ ਕੀਤੀ, ਜਿਹੜੇ ਗ੍ਰਾਮ ਸਭਾਵਾਂ ਤੋਂ ਤਾਂ ਕਿਸੇ ਨੇ ਪੁੱਛਿਆ ਹੀ, ਉਹ ਵਾਇਲੇ ਵਾਇਲੇਸ਼ਨ ਹੈ ਐਕਟ ਦੀ, ਜੋ ਮਰਜ਼ੀ ਧੱਕਾ ਹੈ, ਜਿਹੋ ਜਿਹਾ ਵੀ ਹੋ ਸਕਦਾ। ਮਤਲਬ ਤੁਹਾਡੇ ਸਾਹਮਣੇ ਲਗਾਤਾਰ ਧੱਕਾ ਬਿਲਕੁਲ ਸੱਤਾ ਦੇ ਨੱਕ ਹੇਠ ਹੋ ਰਿਹਾ ਤੇ ਆਪ ਕਰਵਾ ਰਹੀ ਹੈ, ਜਿੱਥੇ ਚੰਡੀਗੜ੍ਹ 'ਚ ਬੰਦੇ ਬੈਠੇ ਨੇ ਉੱਥੇ ਹੋ ਰਿਹਾ। ਦੂਜੀ ਗੱਲ, ਸੋਸ਼ਲ ਇੰਪੈਕਟ ਅਸੈਸਮੈਂਟ ਦਾ ਸਵਾਲ ਹੈ, ਉਹ ਨਿਰਪੱਖ ਏਜੰਸੀ ਤੋਂ ਕਰਾਉਣੀ ਹੁੰਦੀ ਹੈ, ਪਰ ਹੁਣ ਸਾਡੇ ਇਹ ਹੈ ਵੀ ਨਿਰਪੱਖਤਾ ਬਚੀ ਕਿੱਥੇ ਹੈ? ਕਿਹੜੀਆਂ ਏਜੰਸੀਆਂ ਨੇ ਜਿਹੜੀਆਂ ਨਿਰਪੱਖ ਨੇ? ਕੀ ਉਹ ਸਰਕਾਰੀ ਰੋਹਬ ਦਾਬ ਤੇ ਸਰਕਾਰ ਦੇ ਮਿਸ਼ਨ ਨੂੰ ਹੀ ਪੂਰਾ ਕਰਦੀਆਂ ਨੇ ਜਾਂ ਨਹੀਂ? ਜਦੋਂ ਇੰਸਟੀਟਿਊਸ਼ਨ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਣ, ਜਦੋਂ ਇੰਸਟੀਟਿਊਸ਼ਨ ਕਿੱਲ ਹੋ ਜਾਣ, ਉਦੋਂ ਫਿਰ ਉਹ ਨਿਰਪੱਖਤਾ ਵੀ ਬਚੀ ਨਹੀਂ ਰਹਿੰਦੀ ਕਿ ਕਿਸ ਲੈਵਲ ਦੇ ਉੱਤੇ ਗੱਲ ਕਰਨੀ। ਹੁਣ ਜਿਹੜੀ ਅਗਲੀ ਕਾਰਵਾਈ ਆ ਰਹੀ ਹੈ, ਇਹ ਅੱਠ ਪਿੰਡ ਜਿਹੜੇ ਨੇ, ਜਿਹਦੇ ਚ ਕੁਰੜੀ ਹੈ, ਜਿਹਦੇ ਚ ਪੱਤੋ ਹੈ, ਜਿਹਦੇ ਚ ਬੜੀ ਹੈ, ਸਿਆਊ ਹੈ, ਬਾਕਰਪੁਰ ਹੈ, ਕਿਸ਼ਨਪੁਰ ਹੈ, ਛੱਤ ਹੈ ਤੇ ਮਟਰਾ, ਇਹ ਪਿੰਡਾਂ ਦੀਆਂ ਜ਼ਮੀਨ ਹੈ ਇਹ ਸਾਢੇ ਤਿੰਨ ਹਜ਼ਾਰ ਏਕੜ ਤੋਂ ਜ਼ਿਆਦਾ। ਹੁਣ ਜਦੋਂ ਇੱਥੋਂ ਦੇ ਲੋਕ ਇਹ ਕਹਿ ਰਹੇ ਨੇ, ਹੁਣ ਅੱਜ ਲੋਕਾਂ ਦੀ ਆਵਾਜ਼ ਦੇ ਨਾਲ ਸੰਬੰਧਿਤ ਇੱਕ ਇਨਫੋਰਮੇਸ਼ਨ ਕਰਮਜੀਤ ਚਿੱਲਾ ਉਹਨਾਂ ਨੇ ਛਾਪੀ ਹੈ, ਉਹ ਕਹਿੰਦੇ ਇਹ ਦੇਤਾ ਸੋਸ਼ਲ ਇੰਪੈਕਟ ਅਸੈਸਮੈਂਟ ਦੇ ਵਿੱਚ ਵੀ ਜਿਹੜੇ ਬੇਜ਼ਮੀਨੇ ਨੇ ਜਾਂ ਬਾਕੀ ਨੇ, ਇਹਨਾਂ ਤੇ ਕੋਈ ਪ੍ਰਭਾਵ ਨਹੀਂ ਪੈਂਦਾ। ਹੁਣ ਇੱਕ ਤਾਂ ਮੋਟੀ ਗੱਲ ਹੈ ਕਿ ਪਿੰਡਾਂ ਦੀਆਂ ਜ਼ਮੀਨਾਂ ਅਕਵਾਇਰ ਹੋ ਜਾਣ ਤੇ ਜਿਹੜੇ ਬੇਜ਼ਮੀਨੇ ਨੇ ਉਹਨਾਂ ਤੇ ਕੋਈ ਪ੍ਰਭਾਵ ਹੀ ਨਾ ਪਵੇ, ਇਹਨੂੰ ਕੋਈ ਮੰਨ ਸਕਦਾ ਵੈਸੇ ਕੋਈ ਵੀ ਗੱਲ? ਇੱਕ ਤਾਂ ਜਨਰਲੀ ਗੱਲ ਹੈ, ਮਤਲਬ ਕਿਸੇ ਨੇ ਨਾ ਪਿੰਡ ਦੇਖਿਆ ਹੋਵੇ ਉਹ ਨਾ ਉਹ ਕੁਛ, ਜੇ ਕਿਤੇ ਵੀ ਬੈਠਾ ਬੰਦਾ ਇਹ ਮਹਿਸੂਸ ਕਰੇ, ਕਦੇ ਸੰਭਵ ਹੋ ਸਕਦਾ ਜ਼ਮੀਨ ਤੋਂ ਬਿਨਾਂ ਪਿੰਡ ਦੀ ਹੋਂਦ ਜਾਂ ਪਿੰਡ ਦੇ ਵਸਿੰਦਿਆਂ ਦਾ ਰੁਜ਼ਗਾਰ? ਬਹੁਤ ਘੱਟ ਲੋਕ ਹੋਣਗੇ ਜਿਨ੍ਹਾਂ ਦਾ ਰੁਜ਼ਗਾਰ ਪਿੰਡ 'ਚ ਜਾ ਕੇ ਉਹ ਕੋਈ ਹੋਰ ਜੌਬ ਕਰਦੇ ਹੋਣਗੇ, ਪਰ ਜਿਹੜੇ ਖੇਤ ਮਜ਼ਦੂਰ ਨੇ, ਜਿਹੜੇ ਡੇਅਰੀ ਦਾ ਧੰਦਾ ਕਰਦੇ ਨੇ, ਜਿਹੜੇ ਕੋਈ ਹੋਰ ਕਿਸੇ ਕਿਸਮ ਦੀ ਗੱਲ ਕਰਦੇ ਨੇ, ਹੁਣ ਇਹਨਾਂ ਪਿੰਡਾਂ ਦੇ ਲੋਕ ਇਹ ਕਹਿ ਰਹੇ ਨੇ ਕਿ ਬਹੁਤ ਸਾਰੇ ਇਹਨਾਂ ਦੇ ਪਿੰਡਾਂ 'ਚ ਉਹ ਬੰਦੇ ਨੇ ਜਿਨ੍ਹਾਂ ਕੋਲ ਆਪਣੀ ਜ਼ਮੀਨ ਨਹੀਂ, ਚੰਡੀਗੜ੍ਹ ਤੇ ਮੋਹਾਲੀ ਨੇੜੇ ਹੋਣ ਕਰਕੇ ਉਹਨਾਂ ਨੇ ਡੇਅਰੀ ਤੋੜੀ ਹੋਈ ਤੋੜੀ ਹੈ, ਉਹ ਠੇਕੇ ਤੇ ਲੈ ਕੇ ਜ਼ਮੀਨ ਹਰਾ ਚਾਰਾ ਬੀਜ ਲੈਂਦੇ ਨੇ ਤੇ ਦੁੱਧ ਪਾਉਣ ਆਉਂਦੇ ਨੇ ਲੋਕਾਂ ਦੇ ਇੱਧਰ। ਜੇ ਉਹ ਜ਼ਮੀਨ ਅਕਵਾਇਰ ਹੋ ਗਈ ਤਾਂ ਡੇਅਰੀ ਕਿੱਥੋਂ ਚੱਲ ਪਾਏਗੀ? ਉਹਨਾਂ ਕੋਲ ਜ਼ਮੀਨ ਕਿੱਥੋਂ ਆ ਜਾਏਗੀ ਹਰੇ ਚਾਰੇ? ਤਾਂ ਇਹ ਉਹਨਾਂ ਦੇ ਇੰਪੈਕਟ ਨਹੀਂ, ਉਹਨਾਂ ਦਾ ਉਜਾੜਾ ਨਹੀਂ ਹੋਏਗਾ? ਉਹ ਉਜੜਨਗੇ ਨਹੀਂ ਉਸ ਸਾਰੇ ਮਾਮਲੇ ਦੇ ਵਿੱਚ? ਕਿਵੇਂ ਕਰਨਗੇ ਉਹ? ਦੂਜੀ ਗੱਲ, ਇਹੋ ਜਿਹੇ ਬਹੁਤ ਸਾਰੇ ਲੋਕ ਨੇ ਜਿਹੜੇ ਦਿਹਾੜੀ ਦੱਪਾ ਉਹਨਾਂ ਖੇਤਾਂ 'ਚ ਜਾਂਦੇ ਸੀ, ਜਦੋਂ ਵੀ ਕੰਮ ਹੈ, ਕੋਈ ਸਬਜ਼ੀਆਂ ਉਗਾਉਂਦਾ, ਉੱਥੇ ਬਹੁਤ ਦਿਹਾੜੀ ਦੀ ਲੋੜ ਹੈ, ਕੋਈ ਬਾਕੀ ਦੀਆਂ ਚੀਜ਼ਾਂ ਨੇ, ਤੇ ਜੇ ਉਹ ਖੇਤ ਬੰਦ ਹੋ ਗਏ, ਹੁਣ ਪੁੱਡਾ ਨੇ ਲੈ ਲਏ, ਤਾਂ ਉਹਨਾਂ ਦੇ ਜੀਵਨ ਤੇ ਅਸਰ ਨਹੀਂ ਪਊਗਾ?
ਇਹ ਪਹਿਲੀ ਗੱਲ ਤਾਂ ਮੇਰੇ ਖਿਆਲ ਹੈ ਇੱਕ ਕ੍ਰਾਈਮ ਕ੍ਰਿਮੀਨਲ ਆਫੈਂਸ ਬਣਦਾ। ਰਿਪੋਰਟ ਜਿਹੜੀ ਵੀ ਏਜੰਸੀ ਨੇ ਦਿੱਤੀ ਹੈ ਕਿ ਉੱਥੇ ਕੋਈ ਇੰਪੈਕਟ ਨਹੀਂ ਪਊ। ਇਹਦੀ ਉੱਚ ਪੱਧਰੀ ਜਾਂਚ, ਕਿਸੇ ਹੁਣ ਜਾਂਚ ਵੀ ਕਿਹਨੂੰ ਕਹੀਏ ਤੇ ਕੌਣ ਕਰੇਗਾ, ਉਹ ਤਾਂ ਇੱਕ ਅਲੱਗ ਗੱਲ ਹੈ। ਪਰ ਇਹ ਜਿਹੜਾ ਇੱਕ ਦੁਬਾਰਾ ਇਹਨੂੰ ਰੀਥਿੰਕ ਕਰਕੇ, ਮਤਲਬ ਤੁਰੰਤ ਤੁਸੀਂ ਜ਼ਮੀਨ ਲੈ ਲਓਗੇ, ਹੋ ਗਿਆ ਜੀ, ਬਾਕੀ ਚੀਜ਼ਾਂ ਨੇ ਜੇ ਉਹ ਤਾਂ ਅਲੱਗ ਗੱਲ। ਇਹਦੇ ਤੋਂ ਇਲਾਵਾ ਜਿੰਨੇ ਦਲਿਤ ਪਰਿਵਾਰ ਨੇ, ਐਦੋਂ ਪਹਿਲਾਂ ਉਹਨਾਂ ਨੂੰ ਮਤਲਬ ਉੱਥੇ ਜੇ ਮਨਰੇਗਾ ਦੇ ਵਿੱਚ ਜੌਬ ਸੀ ਉਹ ਮਿਲ ਜਾਂਦੀ ਸੀ। ਹੁਣ ਜੇ ਉਹਨਾਂ ਦੇ ਪਿੰਡ ਦੀ ਲੈਂਡ ਚਲੀ ਗਈ, ਉਹ ਚੋਂ ਸ਼ਾਮਲਾਟ ਵੀ ਤੁਸੀਂ ਵਿੱਚ ਜਿਹੜੀ ਆਉਂਦੀ ਹੋ ਉਹ ਵੀ ਲੈਣੀ ਹੋਣੀ, ਤਾਂ ਉਹਨਾਂ ਦੇ ਕੰਮ ਹੀ ਵੈਸੇ ਘਟ ਜਾਣਾ। ਵੈਸੇ ਤਾਂ ਨਰੇਗਾ ਦਾ ਭੋਗ ਗਵਰਨਮੈਂਟ ਆਫ ਇੰਡੀਆ ਨੇ ਪਾਤਾ ਭਾਵੇਂ ਇੱਕ ਸੌ ਪੱਚੀ ਦਿਨ, ਪਰ ਇਹ ਕੰਮ ਲੱਭਣੇ ਵੀ ਉੱਥੇ ਘਟ ਜਾਣਗੇ ਜੇਕਰ ਉਹ ਜ਼ਮੀਨ ਉਸ ਲੈਵਲ ਦੇ ਉੱਤੇ ਨਹੀਂ ਹੋਏਗੀ। ਜਿਵੇਂ ਚੰਡੀਗੜ੍ਹ ਦੇ ਪਿੰਡਾਂ 'ਚ ਪਹਿਲਾਂ ਪਹਿਲਾਂ ਮਨਰੇਗਾ, ਹੁਣ ਤਾਂ ਉਹ ਪਿੰਡ ਕਾਰੀ ਕਾਰਪੋਰੇਸ਼ਨ 'ਚ ਸ਼ਾਮਲ ਨੇ। ਕਾਫੀ ਦੇਰ ਤੱਕ ਇੱਥੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਹੁੰਦੀ ਰਹੀ ਹੈ ਪਿੰਡ ਦੀ, ਕੋਈ ਜ਼ਮੀਨ ਨਹੀਂ ਸੀ, ਕੋਈ ਗੱਲ ਨਹੀਂ ਸੀ, ਕੁਝ ਵੀ ਹੈ ਨਹੀਂ ਸੀ ਇੱਥੇ, ਤੇ ਮਨਰੇਗਾ ਚੱਲੇ ਕਾਹਦੇ ਤੇ? ਜਾਂ ਸਾਂਝੀ ਜ਼ਮੀਨ ਚਾਹੀਦੀ ਹੈ ਜਾਂ ਪ੍ਰਾਈਵੇਟ ਜ਼ਮੀਨ ਚਾਹੀਦੀ ਹੈ ਜਾਂ ਵੱਖ-ਵੱਖ ਤਰੀਕੇ ਚਾਹੀਦੇ ਨੇ। ਉਹਨਾਂ ਬੰਦਿਆਂ ਦਾ ਰੁਜ਼ਗਾਰ ਕਿੱਥੇ ਜਾਊਗਾ ਤੇ ਕੀ ਕਰਨਗੇ ਤੇ ਕੌਣ ਕਰਨਗੇ? ਇਸ ਕਰਕੇ ਇਹ ਬਹੁਤ ਇੰਪੋਰਟੈਂਟ ਮਾਮਲਾ ਹੈ, ਲੋਕਾਂ ਦੇ ਜੀਵਨ ਦਾ ਮਾਮਲਾ ਹੈ। ਉੱਥੋਂ ਉਹਨਾਂ ਨੂੰ ਉਜੜਨਾ ਪੈਣਾ ਇੱਕ ਟਾਈਮ। ਫਿਰ ਉਹਨਾਂ ਤੇ ਜਦੋਂ ਤੁਸੀਂ ਕਹਿੰਦੇ ਉੱਤੇ ਪ੍ਰਭਾਵ ਨਹੀਂ ਪੈਂਦਾ, ਫਿਰ ਆ ਜਾਂਦੇ ਨੇ ਦੂਜੇ ਸਵਾਲ ਕਿ ਕਿਸੇ ਦਾ ਮੋਟਰ ਦਾ ਕੋਠਾ, ਕਿਸੇ ਦਾ ਘਰ ਕਿਤੇ ਆਇਆ ਹੋਇਆ, ਉਹਦੇ ਵਿੱਚ ਕਿਸੇ ਦਾ ਕੁਛ ਹੈ, ਉਹਦੇ ਕਿੰਨੇ ਪੈਸੇ ਦੇਣੇ ਨੇ। ਜ਼ਮੀਨ ਵਾਲਿਆਂ ਨੂੰ ਤਾਂ ਕਹਿੰਦੇ ਪੰਜ ਲੱਖ ਰੁਪਇਆ ਉਜਾੜਾ ਭੱਤਾ ਫਿਰ ਵੀ ਦੇ ਰਹੇ ਦੇ ਰਹੇ ਨੇ ਨਾਲ ਵੀ ਇਹ ਜ਼ਮੀਨ, ਦੂਜਿਆਂ ਨੂੰ ਕੱਖ ਨਹੀਂ ਦੇ ਰਹੇ। ਵੈਸੇ ਕਹਿੰਦੇ ਨੇ ਅਸੀਂ ਦਲਿਤਾਂ ਦਾ, ਅਸੀਂ ਗਰੀਬਾਂ ਦਾ, ਬੇਜ਼ਮੀਨਿਆਂ ਦਾ, ਸਾਡੀਆਂ ਸਰਕਾਰਾਂ ਹੀ ਉਹਦੇ ਨਾਲ ਨੇ ਜੀ। ਤਾਂ ਹਰਪਾਲ ਚੀਮੇ ਉਹਨੇ ਕੀ ਕਰ ਰਹੇ ਨੇ? ਭਗਵੰਤ ਮਾਨ ਜਿਹੜੇ ਰੋਜ਼ ਲੈਕਚਰ ਸੁਣਾ ਰਹੇ ਨੇ ਉਹ ਕੀ ਕਰ ਰਹੇ ਨੇ? ਉਹ ਛੱਡ ਦਿਓ, ਉਹ ਵੀ ਬਾਕੀ ਦੀਆਂ ਪਾਰਟੀਆਂ ਕੀ ਕਰ ਰਹੀਆਂ ਨੇ ਜਿਹੜੇ ਕਹਿੰਦੇ ਨੇ ਅਸੀਂ ਤਾਂ ਦਲਿਤਾਂ ਨਾਲ, ਅਸੀਂ ਗਰੀਬਾਂ ਨਾਲ, ਅਸੀਂ ਬਾਕੀਆਂ ਨਾਲ? ਉਹ ਵੀ ਮੈਂ ਉਸ ਤੋਂ ਬਾਅਦ ਉਹਨਾਂ ਤੇ ਵੀ ਉਹ ਵੀ ਤੀਜੇ ਨੰਬਰ ਤੇ ਆਉਂਦੇ ਨੇ। ਕਿਸਾਨ ਜਥੇਬੰਦੀਆਂ ਤੇ ਮਜ਼ਦੂਰ ਜਥੇਬੰਦੀਆਂ ਕੀ ਕਰ ਰਹੀਆਂ ਨੇ ਇਹਨਾਂ ਪਿੰਡਾਂ ਦੇ ਵਿੱਚ ਆਰਗੇਨਾਈਜ਼ ਕਰਨ ਦੇ ਵਿੱਚ, ਜੇਕਰ ਸ਼ਾਮਲ ਨਹੀਂ? ਵੱਡੀਆਂ ਲੜਾਈਆਂ ਵੀ ਹੁੰਦੀਆਂ ਨੇ, ਪਰ ਜਿਹੜੇ ਬੰਦੇ ਇਹਨਾਂ ਪਿੰਡਾਂ ਦੇ ਨੇ, ਅੱਠ ਪਿੰਡਾਂ ਦੇ, ਉਹਨਾਂ ਲਈ ਤਾਂ ਉਹੀ ਜੀਵਨ ਮੌਤ ਦਾ ਸਵਾਲ ਹੈ ਨਾ। ਜੇ ਇੱਕ ਪਿੰਡ ਉਜੜਦਾ ਤੇ ਚਾਹੇ ਬਾਕੀ ਲੈਂਡ ਪੂਲਿੰਗ ਤੇ ਜਿਵੇਂ ਕੁਐਸਚਨ ਰੇਜ ਹੋਏ ਸੀ ਬਹੁਤ ਵੱਡੇ, ਉਹ ਭਾਵੇਂ ਹੋਰ ਕਾਰਨ ਕਰਕੇ ਹੋਏ ਸੀ, ਉਹ ਤਾਂ ਬਿੱਲੀ ਸਿੱਧੀ ਲੁੱਟ ਸੀ। ਲੁੱਟ ਇਹ ਵੀ ਹੈ ਜਦੋਂ ਤੁਸੀਂ ਕਾਨੂੰਨ ਤਾਂ ਫੋਲੋ ਕਰਨ ਦਾ ਦਮ ਭਰਦੇ ਹੋ ਪਰ ਕਾਨੂੰਨ ਲਾਗੂ ਨਹੀਂ ਕਰ ਰਹੇ, ਜ਼ਬਰਦਸਤੀ ਉਹਨਾਂ ਦੀਆਂ ਜ਼ਮੀਨਾਂ ਹਥਿਆ ਰਹੇ ਹੋ, ਉਹਦੇ ਤੇ ਲੜੂਗਾ ਕੌਣ?
ਬਹੁਤ ਵੱਡਾ ਸਵਾਲ।
ਇਹ ਲੋਕ ਕੀ ਅੱਠ ਪਿੰਡਾਂ ਦੇ ਇਕੱਠੇ ਹੋ ਰਹੇ ਨੇ, ਉਹਨਾਂ ਦੀ ਅਗਵਾਈ ਵੀ ਕੋਈ ਨਹੀਂ ਕਰ ਰਿਹਾ ਉਸ ਤੇ। ਜੇ ਤਾਂ ਅੱਠਾਂ ਪਿੰਡਾਂ ਦੇ ਵੀ ਕੋਈ ਰੈਗੂਲਰ ਉਹਦੇ ਤੇ ਹੋ ਜਾਣ, ਉਹਨਾਂ ਲਈ ਇੱਕੋ ਇੱਕ ਤਰੀਕਾ ਹੈ, ਅੱਠੇ ਪਿੰਡ ਮਿਲ ਕੇ ਘੱਟੋ ਘੱਟ ਕੋਈ ਲੜਾਈ ਲੜਨ ਕਿਸੇ ਨਾ ਕਿਸੇ ਲੈਵਲ ਤੇ। ਹੋ ਸਕਦਾ ਕੁਝ ਬੰਦੇ ਉਹਨਾਂ 'ਚ ਇਹੋ ਜਿਹੇ ਵੀ ਹੋਣ ਜਿਨ੍ਹਾਂ ਦੀ ਜ਼ਮੀਨ ਆ ਰਹੀ ਹੈ, ਕਰਜ਼ਾ ਕੁਰਜ਼ਾ ਹੁੰਦਾ ਬੜਾ ਵੀ ਚੱਲ ਜ਼ਮੀਨ ਮਿਲ ਜੂ, ਹੁਣ ਲਈ ਜਾ ਰਹੀ ਹੈ ਜੀ ਦੇ ਦੋ ਪਰਾਂ, ਕਈ ਇਹੋ ਜਿਹੇ ਲਾਲਚ 'ਚ ਵੀ ਜ਼ਮੀਨ ਵੇਚ ਦਿੰਦੇ ਨੇ, ਉਹ ਇੱਕ ਅਲੱਗ ਗੱਲ। ਪਰ ਜਿਹਦਾ ਤੇ ਅਸਰ ਪੈ ਰਿਹਾ, ਦੂਜੇ ਬੰਦੇ ਤਾਂ ਇਕੱਠੇ ਹੋ ਕੇ ਆਪਣੀ ਲੜਾਈ ਲੜਨ ਆਪਣੇ ਉਸ ਵਾਸਤੇ, ਆਪਣੇ ਵਜੂਦ ਵਾਸਤੇ, ਆਪਣੇ ਭਵਿੱਖ ਵਾਸਤੇ।
ਹੂੰ
ਲੜਾਈ ਤੋਂ ਬਿਨਾਂ ਇੱਥੇ ਕਿਸੇ ਨੇ ਨਹੀਂ ਦੇਣਾ, ਕੱਲਾ ਰੋਣ ਧੋਣਾ, ਰੋਂਦੇ ਨੂੰ ਕੋਈ ਨਹੀਂ ਪੁੱਛਦਾ, ਬਲਡੋਜ਼ਰ ਚੱਲ ਜਾਂਦੇ ਨੇ, ਐਵੇਂ ਲੰਘ ਜਾਣਗੇ ਜੇਕਰ ਇਹਦੇ ਤੇ ਖੜੇ ਨਾ ਹੋਏ, ਜੇ ਇਹਦੇ ਤੇ ਗੱਲ ਨਾ ਤੁਰੀ।
ਬਿਲਕੁਲ, ਅੱਠ ਪਿੰਡਾਂ ਨੂੰ ਘੱਟੋ ਘੱਟ ਆਪਣੀ ਸਾਂਝੀ ਐਕਸ਼ਨ ਕਮੇਟੀ ਤਾਂ ਬਣਾ ਹੀ ਲੈਣੀ ਚਾਹੀਦੀ ਹੈ ਤੇ ਉਹਦੇ ਵਿੱਚ ਸਾਰੇ ਜ਼ਮੀਨਾਂ ਵਾਲੇ ਤੇ ਬੇਜ਼ਮੀਨੇ ਇਕੱਠੇ ਹੋ ਜਾਣ ਤਾਂ ਫਿਰ ਹੋਰ ਧਿਰਾਂ ਵੀ ਨਾਲ ਆ ਜਾਣਗੀਆਂ। ਇਹ ਪਹਿਲ ਕਦਮੀ ਕਰਨੀ ਪਏਗੀ। ਸਰਦਾਰ ਹਮੀਰ ਸਿੰਘ ਜੀ, ਅੱਗੇ ਵਧੀ ਜਾਂਦੇ ਜਾਂਦੇ ਗੱਲ ਕਰੀਏ ਸਿੱਖ ਮੈਰਿਜ ਐਕਟ ਦੀ। ਇਹ ਸਵਾਲ ਲਗਾਤਾਰ ਤੁਰਿਆ ਆਉਂਦਾ ਰਹਿੰਦਾ ਕਿ ਆਹ ਸੂਬੇ 'ਚ ਹੋ ਗਿਆ ਜੀ, ਇੱਥੇ ਰਹਿ ਗਿਆ ਜੀ, ਇਹਦੀ ਬਣਤ ਦੇ ਆਹ ਪਹਿਲੂ ਹੈ ਜੀ, ਜਦੋਂ ਸਰਟੀਫਿਕੇਟ ਬਣਦਾ ਜੀ ਤਾਂ ਉਹਦਾ ਉਹਦੇ ਵਿੱਚ ਇਹ ਲਿਖਿਆ ਜਾਂਦਾ। ਇਹ ਕਈ ਸਵਾਲ ਤੁਰੇ ਆਉਂਦੇ ਰਹੇ ਨੇ। ਇੱਕ ਵਾਰ ਫਿਰ ਇਹ ਮਾਮਲਾ ਸੰਸਦ ਤੱਕ ਗਿਆ ਜੀ, ਇਸ ਵਾਰ ਸੈਸ਼ਨ 'ਚ ਆ ਰਿਹਾ ਜੀ। ਕੀ ਹੈ ਇਹਦਾ ਤਾਜ਼ਾ ਸੁਨੇਹਾ, ਉਹਦੇ ਬਾਰੇ ਜਾਣਕਾਰੀ ਦਿਓ ਜ਼ਰੂਰ।
ਪਾਰਲੀਮੈਂਟ 'ਚ ਦੋ ਤਰ੍ਹਾਂ ਦੇ ਬਿੱਲ ਹੁੰਦੇ ਨੇ, ਇੱਕ ਤਾਂ ਗੌਰਮੈਂਟ ਲਿਆਉਂਦੀ ਹੈ ਜਿਹੜੀ ਸਾਈਡ ਤੇ, ਉਹ ਸੂਚੀ ਉਹ ਤਾਂ ਲਾਜ਼ਮੀ ਮੰਨ ਹੀ ਲਿਆ ਜਾਂਦਾ ਲਗਭਗ ਵੀ ਇਹ ਬਿੱਲ ਤਾਂ ਬਣਨਾ ਹੀ ਹੈ, ਪਾਸ ਹੋਣਾ, ਗੌਰਮੈਂਟ ਚਾਹੁੰਦੀ ਹੈ, ਉਹੀ ਨਾ ਚਾਹੇ ਤਾਂ ਅਲੱਗ ਗੱਲ। ਦੂਜਾ ਇੱਕ ਨਿੱਜੀ ਤੌਰ ਤੇ ਮੈਂਬਰਾਂ ਨੂੰ ਵੀ ਹੱਕ ਹੁੰਦਾ, ਚਾਹੇ ਉਹ ਸਰਕਾਰੀ ਧਿਰ ਦਾ ਐਮਪੀ ਹੋਵੇ ਚਾਹੇ ਉਹ ਵਿਰੋਧੀ ਧਿਰ ਦਾ। ਜਦੋਂ ਐਮਪੀ ਨਿੱਜੀ ਹੈਸੀਅਤ ਦੇ ਵਿੱਚ ਉਹ ਬਿੱਲ ਇੱਕ ਜਾਂ ਦੋ ਜਾਂ ਚਾਰ ਬੰਦੇ ਰਲ ਕੇ ਜਾਂ ਇਕੱਲਾ ਜਾਂ ਜਿੰਨੇ ਵੀ ਲਿਆਉਂਦੇ ਨੇ, ਉਹਨੂੰ ਪ੍ਰਾਈਵੇਟ ਮੈਂਬਰ ਬਿੱਲ ਕਹਿੰਦੇ ਨੇ। ਇਹ ਲੋਕ ਸਭਾ 'ਚ ਡਾਕਟਰ ਗਾਂਧੀ ਨੇ, ਡਾਕਟਰ ਧਰਮਵੀਰ ਗਾਂਧੀ ਜਿਹੜੀ ਪਟਿਆਲੇ ਤੋਂ ਲੋਕ ਸਭਾ ਦੇ ਵਿੱਚ ਗਏ ਨੇ congress ਪਾਰਟੀ ਤੋਂ, ਉਹਨਾਂ ਨੇ ਇਹ ਬਿੱਲ ਪੇਸ਼ ਕੀਤਾ ਹੋਇਆ ਸੀ। ਪਰ ਹੁਣ ਬਹੁਤ ਸਾਰੇ ਬਿੱਲ ਪੇਸ਼ ਕੀਤੇ ਜਾਂਦੇ ਨੇ, ਕਈ ਬੰਦੇ ਕਈਆਂ ਨੂੰ ਮਨਜ਼ੂਰੀ ਮਿਲ ਜਾਂਦੀ ਹੈ, ਲੱਗ ਜਾਂਦੇ ਨੇ, ਕਈ ਅਗਲੇ ਸੈਸ਼ਨਾਂ ਤੇ ਪਏ ਰਹਿੰਦੇ ਨੇ ਪੈਂਡਿੰਗ। ਇਸ ਵਾਰ ਇਹਦਾ ਇੱਕ ਕਦਮ ਹੋਰ ਅੱਗੇ ਹੋ ਗਿਆ, ਉਹ ਇਹ ਹੋ ਗਿਆ ਕਿ ਹੁਣ ਇਹ ਬਿੱਲ ਐਤਕੀ ਲੋਕ ਸਭਾ ਦੇ ਵਿੱਚ ਵਿਚਾਰ ਲਈ ਆ ਰਿਹਾ ਹੈ ਛੇ ਫਰਵਰੀ ਜਾਂ ਤੇਰਾਂ ਫਰਵਰੀ, ਜਿਹੜੀ ਡਾਕਟਰ ਗਾਂਧੀ ਨੇ ਮਤਲਬ ਇਨਫੋਰਮੇਸ਼ਨ ਦਿੱਤੀ ਹੈ, ਸੂਚਿਤ ਕੀਤਾ ਕਿ ਜੀ ਉਹ ਜਾਂ ਛੇ ਫਰਵਰੀ ਨੂੰ ਜਾਂ ਤੇਰਾਂ ਫਰਵਰੀ ਨੂੰ ਲੱਗੇਗਾ। ਇਹ ਗੱਲ ਉਹ ਠੀਕ ਕਹਿੰਦੇ ਨੇ ਕਿ ਹੁਣ ਇਹ ਮੇਰਾ ਬਿੱਲ ਨਹੀਂ ਰਿਹਾ, ਇਹ ਸਾਰੇ ਖਾਸ ਤੌਰ ਤੇ ਸਿੱਖ ਪਾਰਲੀਮੈਂਟ ਮੈਂਬਰ ਕਿਸੇ ਵੀ ਪਾਰਟੀ ਦੇ ਹੋਣ ਜਾਂ ਬਾਕੀ ਲੋਕਾਂ ਦੇ ਵੀ ਜਿਹੜੇ ਸਿੱਖਾਂ ਦੀ ਇੱਕ ਵਿਲੱਖਣ ਤੇ ਨਿਆਰੀ ਹਸਤੀ ਦੀ ਗੱਲ ਕਰਦੇ ਨੇ ਜਾਂ ਬਾਕੀ ਦੀਆਂ ਚੀਜ਼ਾਂ ਨੇ। ਇਹਦੇ ਚ ਉਹਨਾਂ ਦਾ ਇਹ ਕਹਿਣਾ ਕਿ ਬਿੱਲ ਦੇ ਵਿੱਚ ਕੁਝ ਇਹੋ ਜਿਹੀਆਂ ਕਲੌਜਜ ਆ ਗਈਆਂ ਨੇ ਜਿਹੜੀ ਸਿੱਖ ਲਗਾਤਾਰ ਇਹ ਗੱਲ ਉਠਾਉਂਦੇ ਰਹੇ ਨੇ ਲਗਾਤਾਰ। ਇੱਕ ਵਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਤੇ ਵੀ ਇਹ ਲੱਗਦਾ ਕਿ ਉਹ ਸੰਵਿਧਾਨ ਦੀ ਪੱਚੀ ਧਾਰਾ ਪਾੜਨ ਗਏ ਸੀਗੇ, ਜਾਂ ਹੋਰ ਬਹੁਤ ਸਾਰੇ ਲੋਕ ਇਹ ਇਹਦੇ ਤੇ ਐਜੀਟੇਟ ਕਰਦੇ ਰਹੇ ਕਿ ਜਿਹੜੀ ਪੱਚੀ ਬੀ ਹੈ ਤੇ ਉਹਦਾ ਵੀ ਇੱਕ ਸਬਸੈਕਸ਼ਨ ਹੈ ਕਿ ਉਹਦੇ ਕਰਕੇ ਅਸੀਂ ਸਾਨੂੰ ਬੋਧੀ ਜੈਨੀ ਸਿੱਖਾਂ ਨੂੰ ਹਿੰਦੂ ਧਰਮ ਦਾ ਹੀ ਅੰਗ ਮੰਨਿਆ ਜਾਂਦਾ, ਇਸ ਲਈ ਸਾਡੇ ਤੇ ਉਹ ਸਾਰਾ ਕੁਝ ਲਾਗੂ ਹੁੰਦਾ, ਹਿੰਦੂ ਮੈਰਿਜ ਐਕਟ, ਸਭ ਕੁਝ, ਇਹ ਜਿਹੜੀਆਂ ਚੀਜ਼ਾਂ ਸੀ। ਡਾਕਟਰ ਗਾਂਧੀ ਦਾ ਕਹਿਣਾ ਕਿ ਜੇ ਬਿੱਲ ਪਾਸ ਹੁੰਦਾ ਹੈ ਤਾਂ ਉਹਦੇ ਨਾਲ ਉਹ ਧਾਰਾ ਨਿਰਸਤ ਹੋ ਜਾਂਦੀ ਹੈ, ਉਹ ਫਿਰ ਧਾਰਾ ਲਾਗੂ ਨਹੀਂ ਹੁੰਦੀ, ਫਿਰ ਇੱਕ ਅਲੱਗ ਤਰ੍ਹਾਂ ਦਾ ਮਾਹੌਲ ਬਣੂਗਾ, ਮਤਲਬ ਇਹਦੇ ਨਾਲ ਇੱਕ ਵਿਲੱਖਣਤਾ ਆ ਜਾਊ। ਹੁਣ ਪਹਿਲੀ ਗੱਲ ਤਾਂ ਇਹ ਹੈ ਵੀ ਇਹ ਬਿੱਲ ਇੰਪੋਰਟੈਂਟ ਗੱਲ ਇਹ ਹੈ ਵੀ ਕਿਸੇ ਸਿੱਖ ਨੇ ਨਹੀਂ ਲਿਆਂਦਾ, ਡਾਕਟਰ ਗਾਂਧੀ ਨੇ ਲਿਆਂਦਾ, ਇਹ ਵੀ ਇੱਕ ਆਪਦੇ ਆਪ 'ਚ ਇੰਪੋਰਟੈਂਟ ਗੱਲ ਹੈ, ਜਿਹੜੀਆਂ ਚੀਜ਼ਾਂ ਉਸ ਪੱਧਰ ਦੇ ਉੱਤੇ। ਦੂਜੀ ਗੱਲ ਇਹ ਹੈ ਕਿ ਇਹ ਪਾਸ ਹੋਊਗਾ ਜਾਂ ਨਹੀਂ ਹੋਏਗਾ, ਇਹ ਤਾਂ ਨੀਅਤ ਤੇ ਡਿਪੈਂਡ ਕਰਦਾ। ਬਹੁਤੀ ਵਾਰ ਪ੍ਰਾਈਵੇਟ ਮੈਂਬਰ ਬਿੱਲ ਪਾਸ ਨਹੀਂ ਕੀਤੇ ਜਾਂਦੇ ਹੁੰਦੇ, ਉਹ ਐਵੇਂ ਹੀ ਗੱਲ ਹੋ ਕੇ ਠੰਡੇ ਬਸਤੇ 'ਚ ਹੋ ਜਾਂਦੇ। ਹੁਣ ਇੱਥੇ ਸਰਗਰਮੀ ਕਿੰਨੀ ਕਰਦੇ ਨੇ ਕੋਈ ਬਾਕੀ ਦੇ ਲੋਕ, ਕੀ ਵੱਖ-ਵੱਖ ਐਮਪੀਜ਼ ਨੂੰ ਕਹਿੰਦੇ ਨੇ ਕਿ ਤੁਸੀਂ ਇਹਦੇ ਪੱਖ 'ਚ ਆਓ, ਕੀ ਪੰਜਾਬ ਦੇ ਸਾਰੇ ਐਮਪੀ ਘੱਟੋ ਘੱਟ ਜਾਂ ਬਾਹਰਲੇ ਜਿੰਨੇ ਹੋਰ ਨੇ ਉਹ ਇਕੱਠੇ ਹੋ ਕੇ ਇਹਦੇ ਤੇ ਗੱਲ ਕਰਦੇ ਨੇ ਵੀ ਭਾਈ ਉਹਨਾਂ ਨੂੰ ਤਾਂ ਜ਼ਿਆਦਾ ਪਤਾ ਹੈ ਨਾ ਇਸ ਕਲਚਰ ਦਾ, ਜਾਂ ਬਾਕੀ ਦੇ ਬਾਕੀਆਂ ਨੂੰ ਉਹ ਮਿਲਦੇ ਨੇ ਇਕੱਠੇ ਹੋ ਕੇ, ਇਹ ਉਹਨਾਂ ਤੇ ਡਿਪੈਂਡ ਕਰੇਗਾ ਇਹ ਗੱਲ, ਜਾਂ ਕਿੰਨੀ ਕੁ ਹੋਰ ਕਹਿੰਦੇ ਨੇ ਕੋਈ ਗੱਲ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਇਸੇ ਕਰਕੇ ਇਹ ਇੱਕ ਕੰਪੇਨ ਦਾ ਸਵਾਲ ਹੈ, ਜੇ ਕੰਪੇਨ ਚੱਲੂ ਤਾਂ ਕੁਝ ਹੋ ਜੂ, ਨਹੀਂ ਠੀਕ ਹੈ, ਇੱਕ ਵਾਰ ਚਰਚਾ ਤਾਂ ਹੋਊਗੀ, ਚਰਚਾ 'ਚ ਕੌਣ ਕਿਹੜੇ ਪਾਸੇ ਆ, ਕੌਣ ਕਿਹੜੇ ਪਾਸੇ ਆ, ਕੀ ਕਹਿੰਦਾ, ਇਹਦਾ ਪਤਾ ਲੱਗ ਜੂਗਾ। ਪਰ ਮਾਮਲਾ ਇਹ ਵੀ ਇੰਪੋਰਟੈਂਟ ਆ, ਜਿਹੜੇ ਮਿਨੋਰਟੀਜ਼ ਦੇ ਇਸ਼ੂ ਹੁੰਦੇ ਨੇ ਉਹ ਹਰ ਮੁੱਦਾ ਹੀ ਜ਼ਿਆਦਾ ਇੰਪੋਰਟੈਂਟ ਹੁੰਦਾ, ਜੇਕਰ ਉਹ ਲੀਗਲੀ ਨਜਿੱਠ ਲਿਆ ਜਾਵੇ ਤਾਂ ਚੰਗੀ ਗੱਲ ਹੁੰਦੀ ਹੈ, ਨਹੀਂ ਤਾਂ ਫਿਰ ਉਹ ਰੌਲੇ ਰੱਪੇ ਦਾ ਆਧਾਰ ਬਣਿਆ ਰਹਿੰਦਾ।
ਬਿਲਕੁਲ, ਦੇਖਦੇ ਹਾਂ ਜੀ ਇਸ ਬਿੱਲ ਤੇ ਸਰਕਾਰੀ ਧਿਰ ਦਾ ਕੀ ਰੁਝਾਨ ਰਹਿੰਦਾ ਤੇ ਸਾਡੇ ਮੈਂਬਰ ਪਾਰਲੀਮੈਂਟ ਆਪਣੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ, ਧੜਿਆਂ ਤੋਂ ਉੱਪਰ ਉੱਠ ਕੇ ਕਿਵੇਂ ਇਹਦੇ ਉੱਤੇ ਗੱਲ ਰੱਖਦੇ ਨੇ। ਬਹੁਤ ਸ਼ੁਕਰੀਆ ਸਰਦਾਰ ਸਿੰਘ ਜੀ, ਸਾਰੀਆਂ ਖਬਰਾਂ ਦਾ ਵਿਸਤਾਰਤ ਔਰ ਮੌਕੇ ਦੇ ਨਜ਼ਾਕਤ ਦੇ ਹਿਸਾਬ ਨਾਲ ਵਿਸ਼ਲੇਸ਼ਣ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਦਰਸ਼ਕਾਂ ਦਾ ਸ਼ੁਕਰੀਆ, ਤੁਸੀਂ ਜੁੜੇ ਰਹੋ ਪੁਲਾਂਘ ਦੇ ਨਾਲ।